ਆਪਣੇ ਪੰਜਾਬ 'ਚ ਹੀ ਇਹੋ ਜਿਹੇ ਇਨਫਲੂਐਂਸਰਸ ਨੇ ਜਿਨ੍ਹਾਂ ਨੇ ਆਪਦੀਆਂ ਵੀਡੀਓਜ਼ ਆਪ ਲੀਕ ਕੀਤੀਆਂ। ਲੋਕ ਬਹੁਤ ਜ਼ਿਆਦਾ ਤੰਗ ਕਰਦੇ ਨੇ, ਤੁਸੀਂ ਕਿਸੇ ਨੂੰ ਪਲੀਜ਼ ਇੰਨਾ ਤੰਗ ਨਾ ਕਰੋ ਕਿ ਅਗਲਾ ਬੰਦਾ ਸੱਚੀ ਕੋਈ ਗਲਤ ਸਟੈਪ ਚੱਕ ਲੇ। ਉਹ ਫਿਰ ਕਹਿੰਦੇ ਜੀ ਇਹ ਤਾਂ ਬਹੁਤ ਗੰਦ ਪਾਉਂਦੇ ਨੇ, ਇਹ ਤਾਂ ਕੁਛ ਗਲਤ ਕਰਦੇ ਨੇ। ਮੈਨੂੰ ਸੀਗਾ ਨਹੀਂ ਨਹੀਂ ਨਹੀਂ, ਮੈਂ ਸਟਰੋਂਗਲੀ ਆਪਦੇ ਆਪ ਨੂੰ ਸਾਂਭਣਾ ਆ, ਠੀਕ ਆ। ਤੇ ਹਾਂ ਕਿ ਉੱਥੇ ਮੇਰੀ ਡਰੈਸਿੰਗ ਸੈਂਸ ਥੋੜ੍ਹੀ ਜਿਹੀ ਰਿਵੀਲਿੰਗ ਸੀ, ਹਨਾ, I am totally agree with that. ਆਓ ਮੇਰੇ ਅਕਾਊਂਟ 'ਚ ਮੈਨੂੰ ਮਹੀਨੇ ਦਾ ਲੱਖ ਡੇਢ ਲੱਖ ਰੁਪਏ ਪਾ ਦਿਓ, ਮੈਨੂੰ ਨਾ ਵੀਡੀਓਜ਼ ਬਣਾਉਣ ਦੀ ਲੋੜ ਆ, ਮੈਂ ਤਾਂ ਅੱਜ ਇੰਸਟਾ ਬੰਦ ਕਰ ਦੂੰ। ਫਿਰ ਆਪਾਂ ਤਾਂ ਜੇ ਤੁਸੀਂ ਸਹੀ ਕਰ ਰਹੇ ਹੋ ਤੁਸੀਂ ਤਾਂ ਵੀ ਗਲਤ ਹੋ, ਜੇ ਤੁਸੀਂ ਗਲਤ ਕਰ ਰਹੇ ਹੋ ਫਿਰ ਤਾਂ ਤੁਸੀਂ ਜਮਾਂ ਹੀ ਗਲਤ ਹੋ। ਵੀਹ ਪੱਚੀ ਦਿਨ ਪਹਿਲਾਂ ਹੀ ਮੇਰਾ ਦਿਲ ਕੀਤਾ ਕਿ ਯਾਰ ਮੈਂ ਆਪਦੇ ਆਪ ਨੂੰ ਖਤਮ ਕਰਨਾ। ਤੇ ਜਿਹੜੇ ਬੰਦੇ ਕਹਿੰਦੇ ਨੇ ਕਿ ਮੈਂ ਗਲਤ ਹਾਂ ਤਾਂ ਫਿਰ ਉਹਨਾਂ ਦੀ ਸੋਚ ਗਲਤ ਆ, ਉਹ ਆਪ ਗਲਤ ਨੇ। ਮੈਨੂੰ ਨਹੀਂ ਲੱਗਦਾ ਮੈਂ ਗਲਤ ਹਾਂ। ਚੰਡੀਗੜ੍ਹ ਮੋਹਾਲੀ ਮੈਨੂੰ ਬਿਲਕੁਲ ਨਹੀਂ ਪਸੰਦ, ਬਿਲਕੁਲ ਵੀ ਨਹੀਂ। ਤੁਸੀਂ ਮੈਨੂੰ ਗਲਤ ਬੋਲੋਗੇ ਇਹ ਨਹੀਂ ਪਤਾ ਤੁਹਾਡਾ ਜਵਾਕ ਕਦੋਂ ਕਿਵੇਂ ਨਿਕਲੇ।
ਸਵਾਗਤ ਕਰਦੇ ਹਾਂ ਤੁਹਾਡਾ Gursewak sahdev Podcast ਦੇ ਵਿੱਚ। I hope ਤੁਸੀਂ ਸਾਰੇ ਜਾਣੇ ਘੈਂਟ ਹੋਵੋਗੇ। ਅੱਜ ਸਾਡੇ ਵਿੱਚ ਜੋ ਸਪੈਸ਼ਲ ਗੈਸਟ ਨੇ, ਜਿਨ੍ਹਾਂ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਦੇਖਿਆ ਵੀ ਹੋਊਗਾ, ਠੀਕ ਹੈ, Arupreet ਜੀ ਨੇ ਸਾਡੇ ਨਾਲ। ਉਹਨਾਂ ਨਾਲ ਬਹਿ ਕੇ ਅੱਜ ਆਪਾਂ ਗੱਲਬਾਤ ਕਰਾਂਗੇ। ਪਰ ਗੱਲਬਾਤ ਕਰਨ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਅੱਜ ਇੱਕ ਗੱਲ ਸਾਂਝੀ ਕਰਾਂਗੇ ਕਿ ਕਦੇ ਵੀ ਕਿਸੇ ਨੂੰ ਕੁਝ ਗਲਤ ਨਾ ਕਿਹਾ ਕਰੋ। ਅਗਰ ਤੁਸੀਂ ਪੋਜ਼ੀਟਿਵਿਟੀ ਨਹੀਂ ਕਹਿ ਸਕਦੇ ਨਾ, ਤਾਂ ਨੈਗੇਟਿਵ ਵੀ ਨਾ ਕਿਹਾ ਕਰੋ। ਸੋ ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੀ ਲਾਈਫ ਬਾਰੇ ਪੁੱਛਦੇ ਹਾਂ। ਸੋ ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਬਠਿੰਡਾ। ਹਾਂਜੀ, ਬਟ ਬੇਸਿਕਲੀ ਬਠਿੰਡੇ ਤੋਂ ਹਾਂ, ਹੁਣ ਚਾਰ ਪੰਜ ਸਾਲ ਹੋ ਗਏ ਲੁਧਿਆਣੇ ਆ।
ਓਕੇ। ਓਕੇ, ਕਿੱਥੇ ਰਹਿ ਰਹੇ ਹੋ ਲੁਧਿਆਣੇ ਦੇ ਵਿੱਚ?
ਲੁਧਿਆਣੇ ਅੰਬੇਰਾ, ਅੰਬੇਰਾ ਗ੍ਰੀਨਸ।
ਓਕੇ, ਲਾਈਫ ਦੀ ਸ਼ੁਰੂਆਤ ਤੁਹਾਡੀ ਕਿਵੇਂ ਦੀ ਰਹੀ?
ਲਾਈਫ ਦੀ ਸ਼ੁਰੂਆਤ ਰਹੀ ਮੇਰੀ ਬਹੁਤ ਵਧੀਆ, ਮਤਲਬ ਸਕੂਲਿੰਗ ਤੋਂ ਲਾਈਕ ਟੈਂਥ ਪਲੱਸ ਟੂ ਮੇਰੀ ਬਿਲਕੁਲ ਲਾਈਕ ਮੇਰੇ ਹੋਮ ਟਾਊਨ ਤੋਂ ਹੀ ਆ, ਬਠਿੰਡੇ ਤੋਂ। ਤੋ ਜਿਹੜੀ ਜਦੋਂ ਮੇਰੀ ਸਕੂਲਿੰਗ ਖਤਮ ਹੋਈ ਸੀਗੀ ਪਲੱਸ ਟੂ ਤੋਂ ਬਾਅਦ, ਫਿਰ ਮੈਂ ਲੁਧਿਆਣੇ ਪੀ ਏ you join ਕੀਤਾ ਸੀਗਾ। ਲਾਈਕ ਹੋ ਗਏ ਚਾਰ ਪੰਜ ਸਾਲ ਪੀ ਏ you join ਕੀਤੇ ਨੂੰ।
ਕਦੋਂ ਤੁਹਾਨੂੰ ਪਤਾ ਲੱਗ ਗਿਆ ਸੀ ਕਿ ਤੁਸੀਂ ਸਾਰਿਆਂ ਨਾਲੋਂ ਬਹੁਤ ਜ਼ਿਆਦਾ ਡਿਫਰੈਂਟ ਹੋ?
ਡਿਫਰੈਂਟ ਇੱਕ ਹੁੰਦਾ ਨਾ ਕਿ ਮਤਲਬ ਬੰਦੇ ਨੇ ਸ਼ੁਰੂ ਤੋਂ ਸੋਚਿਆ ਹੋਵੇ ਕਿ I am into that stuff, ਜਾਂ ਮੈਨੂੰ ਇਹ ਚੀਜ਼ਾਂ ਪਸੰਦ ਆ ਜਾਂ ਮੈਨੂੰ ਇਹ ਚੀਜ਼ਾਂ ਵਧੀਆ ਲੱਗਦੀਆਂ ਨੇ। ਮਤਲਬ ਉਹੀ ਸੈਵਨਥ ਏਟਥ ਕਲਾਸ ਤੋਂ, ਜਦੋਂ ਕਿ ਆਪਣੇ ਨਾਲ ਦੇ ਜਿਹੜੇ ਹੁੰਦੇ ਨੇ ਉਹਨਾਂ ਦਾ ਕਿਸੇ ਹੋਰ ਚੀਜ਼ 'ਚ ਇੰਟਰਸਟ ਹੁੰਦਾ, ਆਪਣਾ ਕਈ ਹੋਰ ਚੀਜ਼ਾਂ 'ਚ ਇੰਟਰਸਟ ਹੁੰਦਾ, ਤਾਂ ਮਤਲਬ ਬਹੁਤ ਨੌਵੀਂ ਦਸਵੀਂ ਕਲਾਸ ਤੋਂ ਕਹਿ ਸਕਦੇ ਹਾਂ ਆਪਾਂ ਕਿ ਨਾਈਨਥ ਟੈਂਥ ਕਲਾਸ ਤੋਂ ਮੈਨੂੰ ਪਤਾ ਲੱਗ ਗਿਆ ਸੀ ਕਿ I am very different, ਕਿ ਮਤਲਬ ਹਾਂ ਮੈਂ ਦੁਨੀਆ ਤੋਂ ਥੋੜ੍ਹਾ ਜਿਹਾ ਅੱਡ ਹਾਂ।
ਤੇ ਅੱਗੇ ਸਟੱਡੀ ਵਗੈਰਾ ਤੁਸੀਂ ਕੀ ਕਰਦੇ ਹੋ ਮਤਲਬ?
ਸਟੱਡੀ ਹੁਣ ਮੈਂ ਯੂਨੀਵਰਸਿਟੀ ਜੁਆਇਨ ਕੀਤੀ, P A U, Punjab agricultural university. ਤਾਂ ਇੱਥੇ ਮੈਨੂੰ ਇਹ ਲੱਗਦਾ ਕਿ ਜਦੋਂ ਮੈਂ ਸ਼ਿਫਟ ਕੀਤਾ ਲੁਧਿਆਣੇ ਤਾਂ ਮੈਂ ਆਪਦੇ ਆਪ ਨੂੰ ਮਤਲਬ ਚੰਗੀ ਤਰ੍ਹਾਂ ਜਾਣਿਆ ਕਿ ਘਰੋਂ ਬਾਹਰ ਰਹਿ ਕੇ, ਘਰਦਿਆਂ ਤੋਂ ਦੂਰ ਰਹਿ ਕੇ ਮੈਨੂੰ ਇਹ ਪਤਾ ਲੱਗਿਆ ਕਿ ਮੇਰੀ ਵੀ ਲਾਈਫ ਆ ਅਤੇ ਮੈਂ ਆਪਦੀ ਲਾਈਫ ਨੂੰ ਆਪਦੇ ਤਰੀਕੇ ਨਾਲ ਜਿਉਣਾ ਆ।
ਕਾਲਜ 'ਚ ਕੀ ਕੀ ਤੁਹਾਡਾ ਰਿਹਾ, ਮਤਲਬ ਕਿ ਜਿਵੇਂ ਪੋਜ਼ੀਟਿਵ ਤੇ ਨੈਗੇਟਿਵ?
ਮਤਲਬ ਜਦੋਂ ਮੈਂ ਕਾਲਜ ਜੁਆਇਨ ਕੀਤਾ ਸੀਗਾ, ਲਾਈਕ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਜਦੋਂ ਮੈਂ ਜਮਾਂ ਕਾਲਜ ਜੁਆਇਨ ਕੀਤਾ ਸੀਗਾ, ਉਸ ਟਾਈਮ 'ਤੇ ਮੈਨੂੰ ਸਟਾਰਟਿੰਗ 'ਚ ਬਹੁਤ ਪ੍ਰੋਬਲਮਸ ਆਈਆਂ ਕਿ ਕਲਾਸਮੇਟਸ ਨੇ ਜਾਂ ਨਾਲਦਿਆਂ ਨੇ ਬਹੁਤ ਤੰਗ ਕਰਨਾ। ਈਵਨ ਕਿ ਮਤਲਬ ਸਾਡੀ ਯੂਨੀਵਰਸਿਟੀ 'ਚ ਕਈ ਟੀਚਰਸ ਵੀ ਇਹੋ ਜਿਹੇ ਸੀਗੇ ਕਿ ਟੀਚਰਸ ਵੀ ਮੈਨੂੰ ਗਲਤ ਬੋਲਦੇ ਸੀ ਕਿ ਆਹ ਕੱਪੜੇ ਪਾਏ ਆ, ਐਵੇਂ ਕੀਤਾ, ਉਵੇਂ ਕੀਤਾ।
ਹੂੰ
ਤਾਂ ਮਤਲਬ I am very shocked ਕਿ ਟੀਚਰਸ ਦੀ ਵੀ ਇਹ ਸੋਚ ਆ ਕਿ ਮਤਲਬ ਟੀਚਰਸ ਵੀ ਇਹ ਚੀਜ਼ਾਂ ਸੋਚਦੇ ਨੇ, ਜੋ ਕਿ ਹੁਣ ਆਪਾਂ ਆਪਾਂ it's like twenty second twenty third century, so ਮੈਨੂੰ ਨਹੀਂ ਲੱਗਦਾ ਹੁਣ ਇਸ ਟਾਈਮ 'ਤੇ ਇਹ ਸੋਚ ਹੋਣੀ ਚਾਹੀਦੀ ਆ ਕਿ ਇੱਥੇ ਸਭ ਨੂੰ ਆਪਣੇ ਤਰੀਕੇ ਨਾਲ ਰਹਿਣ ਦਾ ਹੱਕ ਆ, ਕੋਈ ਕੁਛ ਮਰਜ਼ੀ ਪਾਵੇ, ਹੈ ਨਾ। ਸੋ ਕਿਸੇ ਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ।
ਤੁਸੀਂ ਸੋਸ਼ਲ ਮੀਡੀਆ 'ਤੇ ਕਿਵੇਂ ਆਏ?
ਸੋਸ਼ਲ ਮੀਡੀਆ ਮਤਲਬ ਪਹਿਲਾਂ ਮੈਂ ਨੋਰਮਲ ਇੰਸਟਾਗ੍ਰਾਮ ਸ਼ੁਰੂ ਕੀਤਾ ਸੀਗਾ ਕਿ ਅੱਜ ਤੋਂ ਦੋ ਢਾਈ ਸਾਲ ਪਹਿਲਾਂ, ਬਿਲਕੁਲ ਨੋਰਮਲ ਰੀਲਸ ਪਾ ਦੇਣੀਆਂ, ਫੋਟੋਜ਼ ਪਾ ਦੇਣੀਆਂ।
ਹੂੰ
ਫਿਰ ਇੱਕ ਹੁੰਦਾ ਨਾ ਕਿ ਦੇਖਣ ਵਾਲਿਆਂ ਨੇ ਉਹ ਚੀਜ਼ ਪੁਆਇੰਟ ਲੱਭ ਹੀ ਲੈਣਾ ਕਿ ਹਾਂ ਇਹ ਚੀਜ਼ ਐਵੇਂ ਆ, ਹੈ ਨਾ। ਤਾਂ ਫਿਰ ਜਦੋਂ ਮੈਂ ਲੁਧਿਆਣੇ ਸ਼ਿਫਟ ਕੀਤਾ ਸੀਗਾ, ਮੈਂ ਲਾਈਕ I was like ਮੈਂ ਡੇਲੀ ਰੀਲਸ ਬਣਾਉਣੀ ਆ, ਵੀਡੀਓਜ਼ ਬਣਾਉਣੀਆਂ, ਜੋ ਚੀਜ਼ਾਂ ਮੈਨੂੰ ਪਸੰਦ ਸੀ, ਜੋ ਸਾਊਂਡਸ ਮੈਨੂੰ ਪਸੰਦ ਸੀ, ਉਸ ਤਰੀਕੇ ਦੀਆਂ ਵੀਡੀਓਜ਼ ਬਣਾਉਣੀਆਂ। ਤਾਂ ਉਸ ਚੀਜ਼ ਤੋਂ ਬਾਅਦ ਹੌਲੀ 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 ਕਰਕੇ ਡੇਢ ਦੋ ਸਾਲਾਂ 'ਚ ਚਲੋ ਮੇਰਾ ਇੰਸਟਾਗ੍ਰਾਮ ਮਾੜਾ ਮੋਟਾ ਜਿੰਨਾ ਵੀ ਹੈਗਾ ਵਧੀਆ ਗਰੋ ਕਰਨ ਲੱਗ ਗਿਆ ਅਤੇ ਫੋਲੋਅਰਸ ਵਗੈਰਾ ਵੱਧ ਗਏ, ਲਾਈਕਸ ਵਗੈਰਾ ਆਉਣ ਲੱਗ ਗਏ। ਤਾਂ ਪ੍ਰਮੋਸ਼ਨਸ ਵੀ ਹੁਣ ਵਧੀਆ ਆ ਚਲੋ, ਹੈ ਨਾ।
ਹੂੰ
ਪ੍ਰਮੋਸ਼ਨਸ is like ਕਿ ਇਨਫਲੂਐਂਸਰਸ ਲਈ ਬਹੁਤ ਵਧੀਆ ਇਨਕਮ ਸੋਰਸ ਆ। ਤਾਂ ਫਿਰ ਮੈਨੂੰ ਵਧੀਆ ਲੱਗਦਾ ਆ ਸੋਸ਼ਲ ਮੀਡੀਆ ਕਿ ਚਲੋ ਆਪਣਾ ਥੋੜ੍ਹਾ ਬਹੁਤ ਆਪਣੀ ਇਨਕਮ ਆ ਰਹੀ ਆ। ਬਾਕੀ ਇੱਕ ਹੁੰਦਾ ਨਾ ਕਿ ਹਾਂਜੀ, I just want to reveal my identity, that what I am, so that's it.
ਕਿਉਂਕਿ ਤੁਹਾਡੇ ਕੱਪੜਿਆਂ ਨੂੰ ਲੈ ਕੇ ਮੈਂ ਦੇਖਿਆ ਤੁਹਾਡੀ ਵੀਡੀਓਜ਼ ਕਾਫੀ ਵਾਇਰਲ ਵੀ ਹੋਈਆਂ ਨੇ, ਠੀਕ ਹੈ। ਤੁਹਾਡੇ ਕੱਪੜਿਆਂ ਨੂੰ ਲੈ ਕੇ ਲੋਕੀ ਗਲਤ ਬੋਲਦੇ ਨੇ ਜਾਂ ਪਹਿਰਾਵੇ ਨੂੰ।
ਕੱਪੜਿਆਂ ਨੂੰ ਮੈਨੂੰ ਇਹ ਲੱਗਦਾ ਕਿ ਕੱਪੜਿਆਂ ਨੂੰ ਲੈ ਕੇ ਲੋਕ ਬਹੁਤ ਗਲਤ ਬੋਲਦੇ ਨੇ ਕਿ ਇਹਦੀ ਡਰੈਸਿੰਗ ਸੈਂਸ ਐਵੇਂ ਆ, ਇਹਦੀ ਡਰੈਸਿੰਗ ਸੈਂਸ ਉਵੇਂ ਆ। ਬਟ ਮੈਨੂੰ ਲੱਗਦਾ ਕਿ ਅੱਜ ਤੋਂ ਲਾਈਕ ਚਲੋ ਪੰਜ ਛੇ ਮਹੀਨੇ ਪਹਿਲਾਂ ਜਦੋਂ ਕਿ ਮੈਂ ਇਹੋ ਜਿਹੇ ਰਿਵੀਲਿੰਗ ਜਾਂ ਆਪਾਂ ਕਹਿ ਸਕਦੇ ਨੇ ਕਿ ਇਹੋ ਜਿਹੇ ਕੱਪੜੇ ਪਾਏ ਨੇ, ਤਾਂ ਉਦੋਂ ਤਾਂ ਮੈਨੂੰ ਬਹੁਤ ਵਧੀਆ ਵਿਊਜ਼ ਆਏ ਨੇ, ਉਦੋਂ ਮੈਨੂੰ ਲੋਕਾਂ ਨੇ ਬਹੁਤ ਗਾਲਾਂ ਕੱਢੀਆਂ, ਪੰਜਾਬ 'ਚ ਇਹ ਚੀਜ਼ਾਂ ਨਹੀਂ ਆਪਾਂ ਨੂੰ ਪਾਉਣੀਆਂ ਚਾਹੀਦੀਆਂ, ਜਾਂ ਆਪਾਂ ਕਹਿ ਸਕਦੇ ਹਾਂ ਕਿਤੇ ਹਾਂ ਕਿ ਉੱਥੇ ਮੇਰੀ ਡਰੈਸਿੰਗ ਸੈਂਸ ਥੋੜ੍ਹੀ ਜਿਹੀ ਰਿਵੀਲਿੰਗ ਸੀ, ਹੈ ਨਾ। I am totally agree with that. But ਮੈਨੂੰ ਇਹ ਲੱਗਦਾ ਕਿ ਹੁਣ ਜਦੋਂ ਕਿ ਮੈਂ ਟਰਾਈ ਕੀਤਾ ਕਿ ਨਹੀਂ ਮੈਂ ਪੂਰੇ ਕੱਪੜੇ ਪਾਵਾਂ, ਮੈਂ ਸਹੀ ਕੱਪੜੇ ਪਾਵਾਂ, ਤਾਂ ਲੋਕ ਤਾਂ ਉਸ ਚੀਜ਼ ਨੂੰ ਵੀ ਬਖਸ਼ ਰਹੇ ਨਾ, ਲੋਕ ਉਹਨੂੰ ਉਸ ਚੀਜ਼ ਨੂੰ ਵੀ ਗਲਤ ਬੋਲ ਰਹੇ ਨੇ।
ਹੂੰ ਹੂੰ
ਚਲੋ ਦੇਖੋ ਹੁਣ ਮੈਂ ਆਪਦਾ ਬੁਟੀਕ ਖੋਲ੍ਹਿਆ ਆ, ਠੀਕ ਆ, ਹੁਣ ਮੈਂ ਪੂਰਾ ਲਾਈਕ ਪੂਰੇ ਕੱਪੜੇ ਪਾਏ ਨੇ ਕਿ ਕਾਈਂਡ ਆਫ ਕੋਰਡ ਸੈਟਸ, ਕਿ ਮੇਰਾ ਕੁਛ ਰਿਵੀਲ ਨਾ ਹੋਵੇ ਪੂਰਾ।
ਅੱਛਾ, ਤੁਹਾਡਾ ਆਪਦਾ ਬੁਟੀਕ ਵੀ ਹੈ?
ਹਾਂ, ਮਤਲਬ ਲਾਈਕ ਹਾਲੇ ਵੀਹ ਪੱਚੀ ਦਿਨ ਹੋਏ ਆ ਮੈਨੂੰ ਬੁਟੀਕ ਖੋਲ੍ਹੇ ਨੂੰ, ਤਾਂ ਟੱਚ ਵੁੱਡ ਬਹੁਤ ਵਧੀਆ ਚੱਲ ਰਿਹਾ ਨੇ, ਮਤਲਬ ਵਧੀਆ ਚੱਲ ਰਿਹਾ ਆ ਅਤੇ ਲੋਕ ਸਪੋਰਟ ਵੀ ਕਰ ਰਹੇ ਨੇ। ਉਹੀ ਗੱਲ ਹੈ ਨਾ ਕਿ ਜਿਹੜੀ ਚੰਗੀ ਚੀਜ਼ ਹੁੰਦੀ ਆ, ਆਪਣੇ ਲੋਕ ਉਹ ਚੀਜ਼ ਨੂੰ ਨਹੀਂ ਸਪੋਰਟ ਕਰਦੇ।
ਸਹੀ ਗੱਲ ਹੈ।
ਜਦੋਂ ਫਿਰ ਕਹਿੰਦੇ ਜੀ ਇਹ ਤਾਂ ਬਹੁਤ ਗੰਦ ਪਾਉਂਦੇ ਨੇ, ਇਹ ਤਾਂ ਕੁਛ ਗਲਤ ਕਰਦੇ ਨੇ। ਜਦੋਂ ਤੁਸੀਂ ਗਲਤ ਕਰਦੇ ਹੋ ਉਦੋਂ ਤਾਂ ਤੁਹਾਨੂੰ ਬਹੁਤ ਸਪੋਰਟ ਕਰਦੇ ਨੇ, ਉਦੋਂ ਤੁਹਾਨੂੰ ਸਾਰੇ ਲੋਕ ਦੇਖਦੇ ਨੇ। ਬਟ ਮੀਨਵਾਈਲ ਜਦੋਂ ਤੁਸੀਂ ਕੋਈ ਚੀਜ਼ ਚੰਗੀ ਕਰਦੇ ਹੋ, ਹੁਣ ਮੈਂ ਬੁਟੀਕ ਖੋਲ੍ਹਿਆ, ਉਸ ਚੀਜ਼ ਨੂੰ ਕਿਸੇ ਨੇ ਮੈਨੂੰ ਇਹ ਨਹੀਂ ਕਿਹਾ ਕਿ ਤੂੰ ਬਹੁਤ ਚੰਗੀ ਚੀਜ਼ ਕੀਤੀ ਆ। ਜਦੋਂ ਤੁਸੀਂ ਕੁਛ ਗਲਤ ਕਰਦੇ ਹੋ ਫਿਰ ਹਾਂ ਜੀ ਇਹਨੇ ਤਾਂ ਗੰਦ ਪਾਇਆ। ਹੁਣ ਮੈਂ ਜੇ ਕੋਈ ਚੰਗੀ ਚੀਜ਼ ਕੀਤੀ ਆ, ਮੈਨੂੰ ਕਰੋ ਸਪੋਰਟ, ਠੀਕ ਆ, ਉਸ ਚੀਜ਼ ਨੂੰ ਵੀ ਤੁਸੀਂ ਸਪੋਰਟ ਕਰੋ ਨਾ। ਜੇ ਕੋਈ ਮੈਂ ਚੰਗੀ ਚੀਜ਼ ਕੀਤੀ ਆ ਤਾਂ ਉਸ ਚੀਜ਼ ਨੂੰ ਸਪੋਰਟ ਕਰੋ, ਮੇਰਾ ਸਾਥ ਦਿਓ।
ਕਿ ਜਦੋਂ ਤੁਸੀਂ ਬਾਹਰ ਨਿਕਲਦੇ ਹੋ ਘਰੋਂ ਤਾਂ ਤੁਹਾਨੂੰ ਕੋਈ ਗਲਤ ਮਲਤ ਕੋਈ ਕਮੈਂਟ ਕਰਦਾ ਹੋਵੇ?
ਇਹ ਨਾ ਆਪਣੇ 'ਤੇ ਹੁੰਦੀ ਹੈ ਇਹ ਚੀਜ਼ ਜੇ ਆਪਾਂ ਕਿਸੇ ਨਾਲ ਸਹੀ ਆ ਤਾਂ ਅਗਲਾ ਆਪਣੇ ਨਾਲ ਸਹੀ ਰਹੂਗਾ। ਹੁਣ ਜੇ ਆਪਾਂ ਹੀ ਅੱਗੋਂ ਅਗਲੇ ਨੂੰ ਉਹ ਰਿਸਪੌਂਸ ਉਸ ਹਿਸਾਬ ਦਾ ਦੇਵਾਂਗੇ ਤਾਂ ਅਗਲਾ ਤਾਂ ਪੰਗੇ ਲਊਗਾ, ਅਗਲਾ ਤਾਂ ਛੇੜੂਗਾ। ਜੇ ਤੁਹਾਨੂੰ ਕੋਈ ਗਲਤ ਕਮੈਂਟ ਕਰਦਾ, ਤੁਹਾਨੂੰ ਕੁਛ ਗਲਤ ਬੋਲਦਾ, ਤੁਸੀਂ ਇਗਨੋਰ ਕਰੋ, ਨਾ ਕਿ ਉਸ ਬੰਦੇ ਨਾਲ ਬਹਿਸ ਕਰੋ ਜਾਂ ਉਸ ਚੀਜ਼ ਨੂੰ ਤੁਸੀਂ ਇਹ ਕਰੋ ਕਿ ਯਾਰ ਮੈਨੂੰ ਬੋਲ ਰਿਹਾ ਇਹ ਉਹ। ਫਰਕ ਹੀ ਨਹੀਂ ਪੈਣਾ ਚਾਹੀਦਾ ਤੁਹਾਨੂੰ। ਜਦੋਂ ਤੁਸੀਂ ਆਪਦੇ ਦਿਮਾਗ 'ਚ ਸੋਚ ਲੈਣਾ ਕਿ ਹਾਂ ਮੈਂ ਡਿਫਰੈਂਟ ਹਾਂ, ਮੈਂ ਇਹ ਚੀਜ਼ ਕਰਨੀ ਹੀ ਕਰਨੀ ਆ, ਤਾਂ ਤੁਹਾਨੂੰ ਫਰਕ ਨਹੀਂ ਪੈਣਾ ਚਾਹੀਦਾ ਦੁਨੀਆਂਦਾਰੀ ਕੀ ਸੋਚਦੀ ਆ। ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ। ਜਦੋਂ ਮੈਂ ਬਾਹਰ ਜਾਂਦਾ, ਜੇ ਕੋਈ ਕੁਛ ਬੋਲਦਾ, ਆਈ ਵਾਸ ਲਾਈਕ, ਮੈਂ ਕਿਹਾ ਕੋਈ ਨਾ, ਹਰੇਕ ਦੀ ਆਪਦੀ ਆਪਦੀ ਸੋਚ ਆ।
ਕਿਉਂਕਿ ਮੈਂ ਦੇਖਿਆ ਕਿ ਤੁਹਾਡੀ ਕਾਫੀ ਵੀਡੀਓਜ਼ ਵਗੈਰਾ ਜਿਹੜੀਆਂ ਵਾਇਰਲ ਵੀ ਹੋਈਆਂ ਨੇ, ਠੀਕ ਹੈ, ਜਿਹਨੂੰ ਆਪਾਂ ਗਲਤ ਟੱਚ ਵੀ ਕਹਿ ਦਈਏ ਆਪਾਂ।
ਵੀਡੀਓਜ਼ ਵਾਇਰਲ ਹੋਈਆਂ ਨੇ, ਬਟ ਉਹਦੇ 'ਚ ਕੁਛ ਗਲਤ ਨਹੀਂ ਸੀਗਾ। ਇੱਕ ਹੁੰਦਾ ਨਾ ਕਿ ਚਲੋ ਮੈਂ ਤੁਹਾਨੂੰ ਦੱਸਦਾ, ਸਨੈਪਚੈਟ 'ਤੇ ਚਲੋ ਮੈਂ ਸਟਰੀਕਸ ਵਗੈਰਾ ਭੇਜੀਆਂ ਸੀ ਹੈ ਨਾ, ਅਤੇ ਉਹ ਚਲੋ ਪੇਜਾਂ ਵਾਲਿਆਂ ਨੇ ਚੱਕ ਲਈਆਂ। ਉਹ ਚੀਜ਼ ਕਰਕੇ ਉਹਨੂੰ ਅੱਜ ਆਪਣੇ ਲੋਕ ਕਹਿ ਰਹੇ ਨੇ ਕਿ ਵੀਡੀਓਜ਼ ਲੀਕ ਹੋ ਗਈਆਂ, ਬਟ ਮੈਨੂੰ ਕੋਈ ਦਿਖਾਵੇ ਵੀ ਤਾਂ ਸਹੀ ਕਿ ਫੋਨ ਲਿਆ ਕੇ ਕਿ ਭਾਈ ਕਿਹੜੀ ਵੀਡੀਓ ਲੀਕ ਹੋਈ ਹੈ, ਮੈਨੂੰ ਵੀ ਤਾਂ ਪਤਾ ਚੱਲੇ। ਇੱਕ ਦੋ ਫੋਟੋਜ਼, ਨਾਰਮਲ ਫੋਟੋਜ਼ ਜ਼ਰੂਰ ਮੇਰੀਆਂ ਲੀਕ ਹੋਈਆਂ ਨੇ, ਬਟ ਕਈ ਲੋਕ ਕਹਿ ਰਹੇ ਨੇ ਕਿ ਜੀ ਪ੍ਰਮੋਸ਼ਨਸ ਕਰ ਰਹੇ ਨੇ। ਤਾਂ ਜੇ ਆਪਾਂ ਪ੍ਰਮੋਸ਼ਨਸ ਵੀ ਕਰ ਰਹੇ ਹਾਂ ਤਾਂ ਤੁਸੀਂ ਮੇਰੇ ਅਕਾਊਂਟ 'ਚ, ਮੈਂ ਇਹ ਕਹਿਣੀ ਆ ਨਾ, ਮੈਂ ਮੈਂ ਇੰਸਟਾ ਬੰਦ ਕਰ ਦੂੰ, ਚੜ੍ਹਦੇ ਮਹੀਨੇ ਕੋਈ ਮੇਰੇ ਅਕਾਊਂਟ 'ਚ ਲੱਖ ਦੋ ਲੱਖ ਰੁਪਏ ਪਾ ਦਿਆ ਕਰੇ। ਸਿੰਪਲ ਜੀ ਗੱਲ ਆ, ਠੀਕ ਹੈ।
ਸਹੀ ਗੱਲ ਆ,
ਜਿਹੜੇ ਬੰਦੇ ਮੈਨੂੰ ਗਲਤ ਕਹਿੰਦੇ ਨੇ ਕਿ ਇਹਨੇ ਇੰਸਟਾਗ੍ਰਾਮ 'ਤੇ ਗੰਦ ਪਾਇਆ, ਇਹ ਕੀਤਾ, ਉਹ ਕੀਤਾ, ਆਓ ਮੇਰੇ ਅਕਾਊਂਟ 'ਚ ਮੈਨੂੰ ਮਹੀਨੇ ਦਾ ਲੱਖ ਡੇਢ ਲੱਖ ਰੁਪਏ ਪਾ ਦਿਓ, ਮੈਨੂੰ ਨਾ ਵੀਡੀਓਜ਼ ਬਣਾਉਣ ਦੀ ਲੋੜ ਆ, ਮੈਂ ਤਾਂ ਅੱਜ ਇੰਸਟਾ ਬੰਦ ਕਰ ਦੂੰ। ਤੁਸੀਂ ਸਿਰਫ ਕਹਿ ਸਕਦੇ ਹੋ, ਤੁਸੀਂ ਕਰਕੇ ਦਿਖਾਓ। ਮੈਂ ਪ੍ਰਮੋਸ਼ਨਸ ਕੀਤੀਆਂ, ਮੈਨੂੰ ਪੈਸੇ ਚਾਹੀਦੇ ਸੀ, ਪੈਸਾ ਕਿਹਨੂੰ ਨਹੀਂ ਚਾਹੀਦਾ? ਮੈਂ ਪ੍ਰਮੋਸ਼ਨਸ ਕੀਤੀਆਂ, ਮੈਨੂੰ ਪੈਸੇ ਮਿਲੇ, that's it. ਇਹ ਤਾਂ ਮੈਂ ਇਕੱਲਾ ਥੋੜ੍ਹੀ ਹਾਂ, ਕਿੰਨੇ ਹੋਰ ਇਨਫਲੂਐਂਸਰਸ ਨੇ ਜਿਹੜੇ ਕਿ
ਕਿਉਂਕਿ ਬੋਲੀਵੁੱਡ 'ਚ ਵੀ ਕਾਫੀ ਗੰਦ ਆ, ਤੁਹਾਨੂੰ ਪਤਾ, ਉਹਨਾਂ ਨੂੰ ਲੋਕੀ ਪ੍ਰਮੋਟ ਕਰੀ ਜਾ ਰਹੇ ਆ।
ਕਰ ਰਹੇ ਨੇ। ਐਗਜ਼ੈਕਟਲੀ। ਮੈਂ ਜੇ ਪ੍ਰਮੋਸ਼ਨਸ ਕੀਤੀਆਂ, ਮੈਨੂੰ ਪੈਸੇ ਮਿਲੇ, ਮੈਂ ਪ੍ਰਮੋਸ਼ਨਸ ਕੀਤੀਆਂ। ਕਿੰਨੇ ਇਨਫਲੂਐਂਸਰਸ ਨੇ, ਤੁਸੀਂ ਦੇਖ ਸਕਦੇ ਹੋ, ਤੁਸੀਂ ਪਹਿਲਾਂ ਵੀ ਦੇਖਿਆ ਹੋਊ, ਕਿੰਨੇ ਇਨਫਲੂਐਂਸਰਸ ਨੇ ਆਪ ਹੀ, ਮਤਲਬ ਚਲੋ ਮੇਰਾ ਕੁਛ ਲੀਕ ਨਹੀਂ ਹੋਇਆ, ਨਾ ਮੈਂ ਕੁਛ ਲੀਕ ਕਰਾਇਆ। ਆਪਣੇ ਪੰਜਾਬ 'ਚ ਹੀ ਇਹੋ ਜਿਹੇ ਇਨਫਲੂਐਂਸਰਸ ਨੇ ਜਿਨ੍ਹਾਂ ਨੇ ਆਪਦੀਆਂ ਵੀਡੀਓਜ਼ ਆਪ ਲੀਕ ਕੀਤੀਆਂ, ਠੀਕ ਹੈ। ਬਟ ਮੇਰੇ 'ਚ ਤਾਂ ਇਹੋ ਜਿਹਾ ਕੁਛ ਇਹੋ ਜਿਹਾ ਹੈ ਹੀ ਨਹੀਂ ਸੀ, ਕੋਈ ਸਿਸਟਮ ਹੀ ਨਹੀਂ ਸੀਗਾ।
ਬਟ ਤੁਹਾਡੀਆਂ ਕਾਫੀ ਵੀਡੀਓਜ਼ ਮਤਲਬ ਜਿਵੇਂ ਦੇਖੀਆਂ ਨੇ, ਲੋਕਾਂ ਨੇ ਵੀ ਦੇਖੀਆਂ ਨੇ, ਮੁੱਦਾ ਵੀ ਕਾਫੀ ਉਠਾਇਆ ਗਿਆ ਇਸ ਚੀਜ਼ ਦਾ ਕਿ ਬਈ ਇਹ ਚੀਜ਼ ਗਲਤ ਹੈਗੀ ਹੈ।
ਹਾਂ, ਮਤਲਬ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਕੁਛ ਮੇਰਾ ਹਲਕਾ ਫੁਲਕਾ ਕੰਟੈਂਟ ਲੀਕ ਹੋਇਆ ਸੀਗਾ।
ਬਟ ਉਹ ਕਿਵੇਂ ਹੋਇਆ? ਮਤਲਬ ਕਿ ਦੇਖੋ, ਤੁਸੀਂ ਬਣਾਈ ਵੀਡੀਓ, ਵੀਡੀਓ ਕਿਸੇ ਨੇ,
ਵੀਡੀਓ ਹੈ ਹੀ ਨਹੀਂ ਸੀ ਕੋਈ ਵੀਡੀਓ। ਇੱਕ ਤਾਂ ਹੁੰਦਾ ਨਾ ਕਿ ਪ੍ਰੋਪਰ ਵੀਡੀਓ ਆ ਜੀ, ਕੋਈ ਵੀਡੀਓ ਹੈ ਹੀ ਨਹੀਂ ਸੀਗੀ। ਇੱਕ ਦੋ ਫੋਟੋਜ਼, ਉਹ ਵੀ ਸਨੈਪਚੈਟ 'ਤੇ ਸਟਰੀਕਸ ਭੇਜੀਆਂ ਸੀ, ਉਹ ਮੇਰੀਆਂ ਚਲੋ ਸੇਵ ਸੂਵ ਕਰਕੇ, I don't know, ਉਹ ਲੀਕ ਹੋਈਆਂ।
ਪਰ ਉਹ ਭੇਜੀਆਂ ਕਿਉਂ?
ਮੈਨੂੰ ਪਤਾ ਹੀ ਨਹੀਂ ਲੱਗਿਆ ਨਾ। ਇੱਕ ਹੁੰਦਾ ਆਪਾਂ ਬੰਦਾ ਰੈਂਡਮ ਸਟਰੀਕ ਪਾ ਆਉਂਦਾ ਨਾ, ਤੁਸੀਂ ਸ਼ਾਇਦ ਦੇਖੀ ਹੋਵੇ, ਇੱਕ ਫੋਟੋ ਸੀ ਹੈ ਨਾ, ਅਤੇ ਉਹ 'ਚ ਲਾਈਕ, ਬਟ ਉਹ ਮੈਂ ਸਿਰਫ ਸਨੈਪ ਭੇਜੀ ਸੀਗੀ ਅਤੇ ਕਿਸੇ ਨੇ ਸੇਵ ਕਰਕੇ ਅਗਾਂਹ ਪੇਜਾਂ 'ਤੇ ਵਾਇਰਲ ਕਰਤੀ ਨਾ।
ਅਤੇ ਉਹ ਤਾਂ ਜੇ ਤੁਸੀਂ ਸੈਂਡ ਕਰੋਗੇ ਕਿਸੇ ਨੂੰ, ਆਫ ਕੋਰਸ ਉਹ ਤਾਂ ਸੇਵ ਕਰੋ ਕਰੂਗਾ, ਕਿਉਂਕਿ ਅਗਲੇ ਨੂੰ ਮੁੱਦਾ ਚਾਹੀਦਾ ਹੁੰਦਾ।
ਨਹੀਂ, ਬਟ ਸਟਿਲ ਲਾਈਕ ਫੋਰ, ਹਾਂ, ਮੁੱਦਾ ਚੱਕਣਾ ਹੁੰਦਾ। ਮੈਂ ਮੈਂ ਆਪਦੇ ਤੇ ਆਪਦੇ ਵੱਲੋਂ ਤਾਂ ਮੈਂ ਭੇਜੀ ਸੀ ਕਿ it's very normal, ਕਿ ਇਹ 'ਚ ਕੁਛ ਗਲਤ ਨਹੀਂ। ਬਟ ਜਿਹਨੇ ਕਹਿੰਦੇ ਹੁੰਦੇ ਆ ਨਾ ਕਿ ਜਿਹਨੇ ਕੁਛ ਗਲਤ ਚੀਜ਼ ਲੱਭਣੀ ਹੋਵੇ, ਉਹ ਬੰਦਾ ਲੱਭ ਹੀ ਲੈਂਦਾ ਆ। ਤਾਂ ਫਿਰ ਉਸ ਚੀਜ਼ ਹੁਣ ਠੀਕ ਆ, ਸਾਰਾ ਕੁਛ ਹੁਣ ਨੋਰਮਲ ਹੋ ਗਿਆ।
ਬਟ ਮੈਂ ਜਿਵੇਂ ਕਈ ਗੱਲਾਂ ਦੇਖੀਆਂ ਨੇ ਇਹਦੇ ਵਿੱਚ, ਕਿ ਜਿਵੇਂ ਆਪਾਂ ਕਹੀਏ ਕਿ ਕੱਪੜਿਆਂ ਨੂੰ ਲੈ ਕੇ ਵੀ ਚਲੋ ਆਪਾਂ don't mind ਇੱਕ ਗੱਲ ਆ, ਕੱਪੜੇ ਕੁੱਪੜੇ ਤੋਂ ਰਿਲੇਟਡ ਹੋ ਗਿਆ, ਇਹ ਪ੍ਰਾਈਵੇਟ ਕਿਉਂ ਨਹੀਂ ਰੱਖਦੇ, ਕਿ ਪਬਲਿਕ 'ਚ ਕਿਉਂ ਲੈ ਕੇ ਆ ਰਹੇ ਬਾਰ ਬਾਰ, ਕਿ ਕਿਤੇ ਨਾ ਕਿਤੇ ਗਲਤ ਇਫੈਕਟ ਨਹੀਂ ਪੈਂਦਾ?
ਮੈਨੂੰ ਨਹੀਂ ਲੱਗਦਾ ਗਲਤ ਇਫੈਕਟ ਪੈਂਦਾ ਆ। ਕੱਪੜੇ ਨੂੰ ਮੈਂ ਕਿਹੜਾ ਕੁਛ ਬਹੁਤ ਗਲਤ ਪਾ ਲਿਆ ਆ। ਇੱਥੇ ਇਹੋ ਜਿਹੇ L G B T Q community ਤੋਂ ਕਾਫੀ ਹੋਰ ਲੋਕ ਨੇ ਜਿਹੜੇ ਕਿ ਬਹੁਤ ਬਹੁਤ ਗੰਦ ਪਾ ਰਹੇ ਨੇ, ਬਟ ਮੈਨੂੰ ਲੱਗਦਾ ਕਿ ਮੈਂ ਕਦੇ ਕੁਛ ਗੰਦ ਨਹੀਂ ਪਾਇਆ। ਬਟ ਹਾਂ, ਜੇ ਕਦੇ ਮੈਂ ਇਹ ਮਤਲਬ ਪਾਸਟ 'ਚ ਰਿਵੀਲਿੰਗ ਕੱਪੜੇ ਪਾਏ ਨੇ, ਉਸ ਚੀਜ਼ ਦਾ ਮੈਨੂੰ ਪਤਾ ਕਿ ਕਈ ਲੋਕ ਕਹਿੰਦੇ ਨੇ ਕਿ ਜੀ ਗਲਤ ਇਫੈਕਟ ਪਿਆ। ਜੇ ਉਸ ਚੀਜ਼ ਦਾ ਗਲਤ ਇਫੈਕਟ ਪਿਆ ਤਾਂ ਕਿਤੇ ਨਾ ਕਿਤੇ ਮੈਂ ਐਗਰੀ ਸੀ ਕਿ ਹਾਂਜੀ ਪਹਿਲਾਂ ਕੁਛ ਮੈਂ ਗਲਤ ਪਾਇਆ, ਬਟ ਹੁਣ ਮੈਂ ਸਹੀ ਕੱਪੜੇ ਪਾਉਣੇ ਨੇ।
ਹੂੰ ਹੂੰ
ਬਟ ਉਸ ਚੀਜ਼ ਨੂੰ ਵੀ ਤਾਂ ਲੋਕ ਗਾਲਾਂ ਕੱਢ ਰਹੇ ਨੇ, ਉਸ ਚੀਜ਼ ਨੂੰ ਵੀ ਤਾਂ ਰੋਸਟਰਸ ਰੋਸਟ ਕਰ ਰਹੇ ਨੇ, ਗਲਤ ਬੋਲ ਰਹੇ ਨੇ। ਫਿਰ ਆਪਾਂ ਤਾਂ ਜੇ ਤੁਸੀਂ ਸਹੀ ਕਰ ਰਹੇ ਹੋ ਤੁਸੀਂ ਤਾਂ ਵੀ ਗਲਤ ਹੋ, ਜੇ ਤੁਸੀਂ ਗਲਤ ਕਰ ਰਹੇ ਹੋ ਫਿਰ ਤਾਂ ਤੁਸੀਂ ਜਮਾਂ ਹੀ ਗਲਤ ਹੋ।
ਕਿਉਂਕਿ ਕਿਤੇ ਨਾ ਕਿਤੇ ਕਹਿੰਦੇ ਜਦੋਂ ਆਪਾਂ ਕਿਸੇ ਨੂੰ ਗਲਤ ਬੋਲਦੇ ਹਾਂ, ਠੀਕ ਹੈ, ਤਾਂ ਸੁਸਾਈਡ ਕਰਨ ਦਾ ਵੀ ਮਨ ਕਰਦਾ ਕਦੇ ਕਦੇ, ਮਨ ਬੰਦਾ ਟੁੱਟ ਜਾਂਦਾ ਅੰਦਰੋਂ ਕਿ ਬਾਈ ਹੁਣ ਮੈਂ ਬਸ ਯਾਰ, ਹੁਣ ਮੈਂ ਜ਼ਿੰਦਗੀ ਨਹੀਂ ਜੀਣੀ ਹੈਗੀ, ਕਿ ਰੱਬ ਨੇ ਜਾਂ ਤਾਂ ਮੈਨੂੰ ਬਣਾਉਂਦਾ ਨਾ।
ਮੈਂ ਬਹੁਤ ਕੁਛ ਫੇਸ ਕੀਤਾ ਆਪਦੀ ਲਾਈਫ 'ਚ। ਕੁਛ ਇਹੋ ਜਿਹੀਆਂ ਸਟੇਜਿਸ ਆਈਆਂ ਜਦੋਂ ਕਿ ਮੇਰਾ ਬਹੁਤ ਗੰਦਾ ਇਮੋਸ਼ਨਲ ਬ੍ਰੇਕਡਾਊਨ ਹੋਇਆ, ਈਵਨ ਕਿ ਮੈਨੂੰ ਪੈਨਿਕ ਅਟੈਕਸ ਆਏ, ਤਾਂ ਉਸ ਟਾਈਮ ਮੇਰੇ ਨਾਲ ਕੋਈ ਵੀ ਨਹੀਂ ਸੀਗਾ। ਅਤੇ ਮਤਲਬ ਮੈਂ ਘਰੇ ਵੀ ਨਹੀਂ ਦੱਸਿਆ, ਮੈਨੂੰ ਸੀਗਾ ਘਰਦਿਆਂ ਨੂੰ ਟੈਨਸ਼ਨ ਨਹੀਂ ਦੇਣੀ, ਹੈ ਨਾ। ਮਤਲਬ ਮੈਂ ਉਹ ਸਟੇਜ ਤੋਂ ਵੀ ਲੰਘਿਆ ਜਦੋਂ ਕਿ ਮੇਰੇ ਨਾਲ ਇੱਕ ਬੰਦਾ ਨਹੀਂ ਖੜ੍ਹਾ ਸੀਗਾ, ਠੀਕ ਆ। ਯਾਰ ਦੋਸਤ ਕਹਿੰਦੇ ਆ ਨਾ ਕਿ ਯਾਰੀ ਦੋਸਤੀ ਬੜੀ ਹੁੰਦੀ ਆ, ਸਾਰਿਆਂ ਨੇ ਮੇਰਾ ਯੂਜ਼ ਕੀਤਾ ਆ। ਕੋਈ ਮੇਰਾ ਇਹੋ ਜਿਹਾ ਯਾਰ ਦੋਸਤ ਨਹੀਂ ਸੀਗਾ ਜਿਹਨੇ ਕਿ ਮੈਨੂੰ ਫੁੱਲ ਸਪੋਰਟ ਕੀਤਾ ਹੋਵੇ ਕਿ ਭਾਈ ਹਾਂ ਆਪਾਂ ਤੇਰੇ ਨਾਲ ਆ। ਐਟ the and ਜਦੋਂ ਆਉਂਦੀ ਆ ਨਾ ਕਿ ਬੰਦਾ ਜੈਨੂਅਨ ਪ੍ਰੋਬਲਮ 'ਚ, ਉਦੋਂ ਕੋਈ ਨਹੀਂ ਖੜ੍ਹਦਾ। ਸੋ ਕਈ ਹੁੰਦੇ ਨੇ, ਕਈ ਵਾਰ ਖੜ੍ਹ ਦਿੰਦੇ ਨੇ, ਸਪੋਰਟ ਕਰਦੇ ਨੇ, ਬਟ ਮੇਰਾ ਬਹੁਤ ਗੰਦਾ ਇਮੋਸ਼ਨਲ ਬ੍ਰੇਕਡਾਊਨ ਹੋਇਆ ਆ ਦੋ ਤਿੰਨ ਵਾਰ, ਜਦੋਂ ਕਿ ਮੈਂ ਇੱਕ ਵਾਰ ਸੋਚਿਆ ਸੀ ਕਿ ਮੈਂ ਹੈ ਨਾ ਆਪਦੀ ਲਾਈਫ ਖਤਮ ਕਰ ਲੈਣੀ ਆ ਜਾਂ ਮੈਂ ਲਾਈਕ ਨਹੀਂ ਰਹਿਣਾ। ਅਤੇ ਕਈ ਵਾਰ ਤਾਂ ਫਿਰ ਠੀਕ ਸੀਗਾ, ਹੌਲੀ ਹੌਲੀ ਮੈਂ ਆਪਦੇ ਆਪ ਨੂੰ ਸਟਰੋਂਗ ਬਣਾਇਆ। ਕਈ ਵਾਰ ਹੁੰਦਾ ਨਾ ਕਿ ਕੁਛ ਗੱਲਾਂ ਹੋ ਜਾਂਦੀਆਂ ਨੇ ਤੁਹਾਡੀ ਫੈਮਿਲੀ 'ਚ ਜਾਂ ਆਪਣੇ ਫਰੈਂਡਸ ਨਾਲ, ਕਿ ਉਦੋਂ ਲਾਈਕ ਆਪਾਂ ਕਹਿ ਸਕਦੇ ਹਾਂ ਥੋੜ੍ਹਾ ਟਾਈਮ ਪਹਿਲਾਂ ਹੀ, ਲਾਈਕ ਵੀਹ ਪੱਚੀ ਦਿਨ ਪਹਿਲਾਂ ਹੀ ਮੇਰਾ ਦਿਲ ਕੀਤਾ ਕਿ ਯਾਰ ਮੈਂ ਆਪਦੇ ਆਪ ਨੂੰ ਖਤਮ ਕਰਨਾ, ਮੈਂ ਇਹ ਦੁਨੀਆ 'ਤੇ ਹੀ ਨਹੀਂ ਰਹਿਣਾ। ਤੁਸੀਂ ਇੱਕ ਚੀਜ਼ ਦੇਖੋ ਕਿ ਮਤਲਬ ਕੋਈ ਬੰਦਾ ਆ, ਉਹ ਆਪਦੇ ਦਮ 'ਤੇ ਸਾਰਾ ਕੁਛ ਕਰ ਰਿਹਾ ਹੈ ਨਾ, ਮੈਂ ਕੁਛ ਗਲਤ ਤਾਂ ਕਦੇ ਵੀ ਨਹੀਂ ਕੀਤਾ ਹੈ ਨਾ, ਤਾਂ ਤੁਸੀਂ ਉਹਨੂੰ ਮੋਟੀਵੇਟ ਤਾਂ ਕੀ ਕਰਨਾ, ਤੁਸੀਂ ਉਹਨੂੰ ਡੀਮੋਟੀਵੇਟ ਕਰ ਰਹੇ ਹੋ ਕਿ ਜੀ ਇਹਨੇ ਤਾਂ ਗੰਦ ਪਾਇਆ ਆ।
ਹੂੰ ਹੂੰ
ਤਾਂ ਉਹ ਚੀਜ਼ ਗਲਤ ਆ ਕਿ ਆਪਾਂ ਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ।
ਰਿਸ਼ਤੇਦਾਰਾਂ ਨੇ ਕਿੰਨਾ ਕੁ ਡੀਮੋਟੀਵੇਟ ਕੀਤਾ, ਕਿਉਂਕਿ ਉੱਥੋਂ ਹੀ ਗੱਲ ਸ਼ੁਰੂ ਹੁੰਦੀ ਮੇਰੇ ਹਿਸਾਬ ਨਾਲ।
ਰਿਸ਼ਤੇਦਾਰਾਂ ਨੇ ਸਾਡੇ ਨਾਲ ਮਤਲਬ ਲਾਈਕ ਮੋਮ ਡੈਡ ਨਾਲ ਤਾਂ ਫ ਲਾਈਕ ਰਿਸ਼ਤੇਦਾਰ ਸਾਡੇ ਵਰਤਦੇ ਨੇ ਵਧੀਆ, ਬਟ ਪਿਛਲੇ ਤਿੰਨ ਚਾਰ ਸਾਲਾਂ ਤੋਂ ਮੇਰਾ ਕਿਸੇ ਸਾਡੇ ਰਿਸ਼ਤੇਦਾਰ ਨਾਲ ਟੱਚ ਨਹੀਂ ਹੈਗਾ। ਮਤਲਬ ਮੇਰੇ ਨਾਨਕੇ ਵਧੀਆ ਨੇ, ਮੈਨੂੰ ਸਪੋਰਟ ਕਰਦੇ ਨੇ ਅਤੇ ਉਹਨਾਂ ਵੱਲੋਂ ਕੋਈ ਪ੍ਰੋਬਲਮ ਨਹੀਂ ਆਈ, ਬਟ ਹੋਰ ਮਤਲਬ ਮੇਰੀ ਕਿਸੇ ਨਾਲ ਕੋਈ ਲਿੰਕ ਹੀ ਨਹੀਂ ਹੈਗਾ। ਮੈਨੂੰ ਇਹ ਲੱਗਦਾ ਕਿ I just want ਕਿ ਮੈਂ ਆਪਦਾ ਗਰੋ ਕਰਾਂ, ਠੀਕ ਆ, ਅਤੇ ਆਪਦੇ ਘਰਦਿਆਂ ਨੂੰ ਪ੍ਰਾਊਡ ਫੀਲ ਕਰਾਵਾਂ। Not that ਕਿ ਜਿਵੇਂ ਲੋਕ ਮੇਰੇ ਘਰਦਿਆਂ ਨੂੰ ਕਹਿੰਦੇ ਨੇ ਕਿ ਜੀ ਇਹਨੇ ਤਾਂ ਗੰਦ ਪਾਇਆ ਤੁਸੀਂ, ਮਤਲਬ ਹੈ ਨਾ। ਮੈਨੂੰ ਇਹ ਹੈ ਕਿ ਮੇਰੇ ਘਰਦਿਆਂ ਨੂੰ ਨਾ ਮੇਰੇ 'ਤੇ ਪ੍ਰਾਊਡ ਫੀਲ ਹੋਵੇ, ਇਹ ਨਾ ਹੋਵੇ ਕਿ ਇਹਨੇ ਕੁਛ ਗਲਤ ਕੀਤਾ ਜਾਂ ਇਹਨੇ ਕੋਈ ਗਲਤ ਹਰਕਤ ਕੀਤੀ ਹੈ। ਸੋ
ਘਰਦੇ ਕਹਿੰਦੇ ਨਹੀਂ ਕਿ ਵੀ ਤੂੰ ਬੰਦ ਕਰ ਦੇ, ਸੋਸ਼ਲ ਮੀਡੀਆ ਵਗੈਰਾ ਚਲਾਉਣਾ ਨਹੀਂ?
ਮੇਰੇ ਘਰਦਿਆਂ ਨੇ ਮੈਨੂੰ ਕਿਹਾ ਸੀਗਾ ਡੇਢ ਦੋ ਸਾਲ ਪਹਿਲਾਂ ਕਿ ਸੋਸ਼ਲ ਮੀਡੀਆ ਨਹੀਂ ਚਲਾਉਣਾ, ਸੋਸ਼ਲ ਮੀਡੀਆ ਬੰਦ ਕਰ ਦੇ, ਬਟ ਐਟ the and ਮੇਰੇ ਘਰਦਿਆਂ ਨੂੰ ਕਿਤੇ ਨਾ ਕਿਤੇ ਪਤਾ ਆ ਕਿ ਉਹਨਾਂ ਦਾ ਜਵਾਕ ਗਲਤ ਨਹੀਂ ਜਾਂ ਮੈਂ ਕਦੇ ਕੁਛ ਗਲਤ ਨਹੀਂ ਕੀਤਾ। ਅਤੇ ਐਜ਼ ਸੱਚ ਮੇਰੇ ਫੈਮਿਲੀ, ਮੇਰਾ ਮਾਂ ਪਿਓ ਮੇਰੇ ਲਈ ਰੱਬ ਆ, ਠੀਕ ਆ। ਮੇਰੇ ਘਰਦਿਆਂ ਨੇ ਹੁਣ ਤੱਕ, I am twenty years old, ਮੇਰੇ ਘਰਦਿਆਂ ਨੇ ਹੁਣ ਤੱਕ ਮੇਰਾ ਬਹੁਤ ਸਾਥ ਦਿੱਤਾ ਅਤੇ ਮੇਰੇ ਘਰ ਦੇ ਹਮੇਸ਼ਾ ਮੇਰਾ ਸਾਥ ਦੇਣਗੇ, ਠੀਕ ਹੈ। ਅਤੇ ਮੇਰੇ ਘਰਦਿਆਂ ਨੇ ਕਦੇ ਮੈਨੂੰ ਡੀਮੋਟੀਵੇਟ ਨਹੀਂ ਕੀਤਾ, ਨਾ ਮੇਰੇ ਘਰਦਿਆਂ ਨੇ ਕਿਹਾ ਕਿ ਇਹ ਚੀਜ਼ ਬੰਦ ਕਰ ਦੇ ਜਾਂ ਇਹ ਚੀਜ਼ ਤੇਰੀ ਗਲਤ ਹੈ।
ਉਹ ਦੇਖੇ ਜਿਹੜੇ ਟਰਾਂਸ ਨੇ ਜਿਵੇਂ ਹੈ ਨਾ, ਉਹ ਕਹਿੰਦੇ ਕਿ ਸਾਨੂੰ ਆਪ ਦੀ ਵੱਖਰੀ ਲਾਈਫ ਚਾਹੀਦੀ ਹੈ,
ਲਾਈਕ ਮੈਨੂੰ ਇਹ ਲੱਗਦਾ ਕਿ ਹਰੇਕ ਬੰਦੇ ਨੂੰ ਆਪਦੇ ਤਰੀਕੇ ਨਾਲ ਜਿਉਣ ਦਾ ਹੱਕ ਆ। ਪ੍ਰਾਈਵੇਟ ਨੂੰ ਆਪਾਂ ਕਿਹੜਾ ਕੁਛ ਗਲਤ ਕਰ ਰਹੇ ਹਾਂ, ਜਾਂ ਤਾਂ ਆਪਾਂ ਕੁਛ ਗਲਤ ਕਰਦੇ ਹੋਈਏ ਨਾ। ਬਾਕੀ ਮੇਰੀ ਫੈਮਿਲੀ ਮੇਰੇ ਨਾਲ ਆ, ਮੇਰੇ ਘਰ ਦੇ ਮੇਰੇ ਨਾਲ ਆ, ਤਾਂ ਮੈਨੂੰ ਲੱਗਦਾ ਕਿ ਮੈਂ ਬਿਲਕੁਲ ਸਹੀ ਹਾਂ। ਅਤੇ ਜਿਹੜੇ ਬੰਦੇ ਕਹਿੰਦੇ ਨੇ ਕਿ ਮੈਂ ਗਲਤ ਹਾਂ, ਤਾਂ ਫਿਰ ਉਹਨਾਂ ਦੀ ਸੋਚ ਗਲਤ ਆ, ਉਹ ਆਪ ਗਲਤ ਨੇ। ਮੈਨੂੰ ਨਹੀਂ ਲੱਗਦਾ ਮੈਂ ਗਲਤ ਹਾਂ।
ਕਿਉਂਕਿ ਇਹ ਚੀਜ਼ਾਂ ਜਿਵੇਂ ਆਪਾਂ ਵੀਡੀਓ ਪਬਲਿਕ ਕਰਦੇ ਹਾਂ, ਕਿਤੇ ਨਾ ਕਿਤੇ ਗਲਤ ਇਫੈਕਟ ਪੈਂਦਾ, ਬੱਚਿਆਂ ਦਾ ਵੀ ਪੈਂਦਾ ਵਾ।
ਬੱਚਿਆਂ 'ਤੇ ਗਲਤ ਇਫੈਕਟ ਤਾਂ ਪੈਂਦਾ ਆ ਜੇ ਆਪਾਂ ਕੁਛ ਗਲਤ ਪ੍ਰਮੋਟ ਕਰੀਏ ਜਾਂ ਆਪਾਂ ਕੁਛ ਗਲਤ ਚੀਜ਼ਾਂ ਕਰੀਏ। ਮੇਰਾ ਇਹੋ ਜਿਹਾ ਕੁਛ ਨਹੀਂ ਹੈਗਾ ਜੇ ਜਿਨ੍ਹਾਂ ਚੀਜ਼ਾਂ ਕਰਕੇ ਬੱਚਿਆਂ 'ਤੇ ਗਲਤ ਇਫੈਕਟ ਪਵੇ।
ਪਿਆਰ ਹੋਇਆ ਜੀ ਕਦੇ?
ਪਿਆਰ ਆਪਾਂ ਇਹ ਨਹੀਂ ਕਹਿ ਸਕਦੇ ਪਿਆਰ ਹੋਇਆ, ਇੱਕ ਅਟਰੈਕਸ਼ਨ ਹੁੰਦੀ ਆ। ਸੋ ਇੱਥੇ ਕੋਈ ਕਿਸੇ ਦਾ ਨਹੀਂ ਹੈਗਾ। ਮੈਨੂੰ ਇਹ ਲੱਗਦਾ ਕਿ ਮਤਲਬ ਹੁਣ ਤੱਕ ਤਾਂ ਧੋਖੇ ਹੀ ਖਾਧੇ ਨੇ ਕਿ ਪਿਆਰ 'ਚ ਕਹਿ ਲਓ।
ਕਿੰਨੇ ਕੁ ਵਾਰ ਪਿਆਰ ਹੋ ਗਿਆ?
ਨਹੀਂ ਨਹੀਂ, ਐਵੇਂ ਤਾਂ ਨਹੀਂ, ਲਾਈਕ ਲਾਈਕ ਪਿਆਰ ਤੁਹਾਨੂੰ ਵੀ ਪਤਾ ਇੱਕ ਵਾਰ ਪਿਆਰ ਹੁੰਦਾ ਬੰਦੇ ਨੂੰ। ਸੋ ਜਦੋਂ ਕਹਿੰਦੇ ਨਾ ਕਿ ਠੋਕਰਾਂ ਖਾ ਖਾ ਕੇ ਬੰਦੇ ਨੂੰ ਅਕਲ ਆਉਂਦੀ ਆ, ਅਤੇ ਮਤਲਬ ਤਾਂ ਫਿਰ ਮਤਲਬ
ਹੋਇਆ ਕਿਸੇ ਮਤਲਬ ਉਸ ਟਾਈਮ 'ਤੇ?
ਹੋਇਆ ਤਾਂ ਐਜ਼ ਸੱਚ ਕੁਛ ਨਹੀਂ ਸੀਗਾ, ਬਟ ਹਰੇਕ ਦੀ ਲਾਈਫ 'ਚ ਕੋਈ ਨਾ ਕੋਈ ਹੁੰਦਾ ਹੈ ਨਾ। ਅਤੇ ਮਤਲਬ ਅੱਜ ਦੋ ਢਾਈ ਸਾਲ ਆਪਾਂ ਪਹਿਲਾਂ ਕਹਿ ਸਕਦੇ ਹਾਂ ਕਿ, ਬਟ ਉਹ ਤੋਂ ਬਾਅਦ ਅੱਜ ਕੱਲ੍ਹ ਤਾਂ ਇੱਥੇ ਲਾਈਕ ਆਪਾਂ ਕਹਿਣੇ ਆ ਕਿ ਮੁੰਡੇ ਕੁੜੀਆਂ ਦੇ ਨਹੀਂ ਹੁੰਦੇ, ਤਾਂ ਮੇਰੇ ਤਾਂ ਕਿੱਥੋਂ ਕੋਈ ਹੋ ਜਾਊਗਾ ਹੈ ਨਾ।
ਹੂੰ ਹੂੰ
ਕਿ ਮੈਂ ਤਾਂ ਉਹ ਚੀਜ਼ ਕਦੇ ਹੁਣ ਐਕਸਪੈਕਟ ਹੀ ਨਹੀਂ ਕੀਤਾ ਕਿ ਮੇਰੀ ਲਾਈਫ 'ਚ ਮੈਨੂੰ ਕਦੇ ਕਿਸੇ ਨਾਲ ਪਿਆਰ ਹੋਊਗਾ ਜਾਂ ਮਤਲਬ I can't trust anyone. So ਜਿੰਨੇ ਕੁ ਮੈਂ ਯਾਰੀਆਂ 'ਚ ਕਹਿ ਲਓ ਜਾਂ ਪਿਆਰ 'ਚ ਕਹਿ ਲਓ ਧੋਖੇ ਖਾਧੇ ਨੇ, ਹੁਣ ਦਿਲ ਪੱਥਰ ਹੋਇਆ ਪਿਆ ਕਿ ਨਹੀਂ, ਹੁਣ ਭਰੋਸਾ ਨਹੀਂ ਕਰਨਾ ਕਿਸੇ 'ਤੇ।
ਤੁਸੀਂ ਸ਼ੁਰੂ ਤੋਂ ਮੈਂ ਦੇਖਿਆ, ਤੁਹਾਡੀ ਵੀਡੀਓਜ਼ ਵੀ ਦੇਖੀਆਂ ਆਪਾਂ, ਸਨੈਪਚੈਟਾਂ 'ਤੇ ਵੀ ਦੇਖੀਆਂ, ਕਿ ਤੁਸੀਂ ਸਾਰਾ ਟਾਈਮ ਤੁਸੀਂ ਕੁੜੀਆਂ ਨਾਲ ਹੀ ਰਹਿੰਦੇ ਹੋ।
ਹਾਂ, ਫਿਰ ਮਤਲਬ ਤੁਸੀਂ ਇਹ ਦੇਖੋ ਨਾ ਕਿ ਕਿਤੇ ਨਾ ਕਿਤੇ ਜੇ ਮੇਰਾ ਸਰਕਲ 'ਚ ਮੁੰਡੇ ਹੋਣ, ਮੇਰੇ ਬਹੁਤ ਵਧੀਆ ਮੁੰਡੇ ਵੀ ਦੋਸਤ ਹੈਗੇ ਨੇ ਕਿ ਆਪਣੇ ਈਵਨ ਲੁਧਿਆਣੇ ਤੋਂ ਕਾਫੀ ਮੁੰਡੇ ਮੇਰੇ ਦੋਸਤ ਨੇ ਜਿਨ੍ਹਾਂ ਨੇ ਮੈਨੂੰ ਬਹੁਤ ਬਹੁਤ ਸਪੋਰਟ ਕੀਤਾ ਸੀਰੀਅਸਲੀ। ਜਦੋਂ ਮੇਰੇ 'ਤੇ ਕਹਿ ਲਓ ਕਿ ਮਾੜਾ ਟਾਈਮ ਸੀ ਜਾਂ ਕਈ ਵਾਰ ਬੰਦਾ ਬਹੁਤ ਪ੍ਰੋਬਲਮ 'ਚ ਹੋਵੇ, ਮੇਰੇ ਬਹੁਤ ਇਹੋ ਜਿਹੇ ਮੁੰਡੇ ਯਾਰ ਦੋਸਤ ਨੇ ਜਿਹੜੇ ਖੜ੍ਹੇ ਨੇ। ਕੁੜੀਆਂ ਦਾ ਇਹ ਹੈ ਕਿ ਹੁਣ ਜਦੋਂ ਆਪਣੀ ਵਾਈਬਸ ਹੀ ਮੈਚ ਕੁੜੀਆਂ ਨਾਲ ਹੁੰਦੀਆਂ, ਕੁੜੀਆਂ ਆਪਾਂ ਨੂੰ ਅੰਡਰਸਟੈਂਡ ਕਰਦੀਆਂ, ਮਜ਼ਾਕ ਨਹੀਂ ਬਣਾਉਂਦੀਆਂ, ਸਭ ਤੋਂ ਜਿਹੜੀ ਮੇਨ ਚੀਜ਼ ਆ।
ਹੂੰ ਹੂੰ
ਕਿਉਂਕਿ ਮੁੰਡੇ ਦਾ ਦੂਰੋਂ ਮੈਂ ਤੁਰਿਆ ਆਉਣਾ ਹੈ, ਮੁੰਡੇ ਦੂਰੋਂ ਦੇਖ ਕੇ ਉਹ ਦੇਖ ਆ, ਮਤਲਬ can you believe ਐਡੇ ਗੰਦੇ ਵਰਡਸ ਯੂਜ਼ ਕਰਦੇ ਨੇ ਕਿ ਇੰਨਾ ਗੰਦ ਬੋਲਦੇ ਨੇ ਨਾ ਕਈ ਮੁੰਡੇ। ਆਮ not talking ਕਿ ਸਾਰੇ ਮੁੰਡੇ ਗਲਤ ਨੇ, ਬਟ ਕਈ ਮੁੰਡੇ ਬਹੁਤ ਗਲਤ ਵਰਡਿੰਗਸ ਯੂਜ਼ ਕਰਦੇ ਨੇ। ਫਿਰ ਮੈਨੂੰ ਹੁੰਦਾ ਕਿ ਕੁੜੀਆਂ ਬਹੁਤ ਰਿਸਪੈਕਟ ਦਿੰਦੀਆਂ ਨੇ।
ਉਹ ਤੁਹਾਡੇ ਕਮੈਂਟ 'ਚ ਦੇਖਿਆ ਕਈ ਕੁੜੀਆਂ ਵੀ ਗਲਤ ਬੋਲਦੀਆਂ ਨੇ।
ਉਹ ਫਿਰ ਹਰੇਕ ਦੀ ਆਪਦੀ ਆਪਦੀ ਸੋਚ ਆ ਨਾ। ਮੈਂ ਇਹ ਨਹੀਂ ਕਹਿੰਦਾ ਕਿ ਦੁਨੀਆ 'ਚ ਪੰਜਾਹ ਪਰਸੈਂਟ, ਮੈਨੂੰ ਇਹ ਲੱਗਦਾ ਕਿ ਜੇ ਸੱਠ ਪਰਸੈਂਟ ਕੁੜੀਆਂ ਮੈਨੂੰ ਸਪੋਰਟ ਕਰਦੀਆਂ ਨੇ ਤਾਂ ਚਾਲੀ ਪਰਸੈਂਟ ਕੁੜੀਆਂ ਮੈਨੂੰ ਨੈਗੇਟਿਵ ਵੀ ਕਹਿੰਦੀਆਂ ਨੇ ਨਾ। ਸੋ ਆਪਾਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਕਿ ਹਾਂਜੀ ਤੁਸੀਂ ਮੈਨੂੰ ਬੁਲਾਓ ਜਾਂ ਮੈਨੂੰ ਸਪੋਰਟ ਕਰੋ। It's okay, ਹਰੇਕ ਦਾ ਆਪਦਾ ਆਪਦਾ ਪੁਆਇੰਟ ਆਫ View ਹੁੰਦਾ, ਉਹ ਆਪਦੀ ਮੈਂਟੈਲਿਟੀ, ਆਪਦੀ ਸੋਚ ਕਮੈਂਟਾਂ 'ਚ ਦਿਖਾ ਦਿੰਦੇ ਨੇ।
ਸੋ ਆਪਾਂ ਪਿਆਰ ਤੇ ਸੀਗੇ, ਪਹਿਲਾਂ ਆਪਾਂ ਪਿਆਰ ਦੀ ਗੱਲ ਕਲੀਅਰ ਕਰੀਏ।
ਪਿਆਰ ਹਾਂਜੀ, ਮਤਲਬ ਲਾਈਕ ਹੁਣ ਤਾਂ ਐਜ਼ ਸੱਚ ਮੇਰੀ ਲਾਈਫ 'ਚ ਕੋਈ ਨਹੀਂ ਹੈਗਾ, ਅਤੇ ਮੈਨੂੰ ਇਹ ਲੱਗਦਾ ਕਿ ਮੇਰੇ ਲਈ ਮੇਰਾ ਕਰੀਅਰ, ਮੇਰੇ ਲਈ ਮੇਰਾ ਉਸ ਚੀਜ਼ 'ਤੇ ਫੋਕਸ ਹੋਣਾ ਚਾਹੀਦਾ ਕਿ ਮੈਂ ਕੀ ਕਰਨਾ ਹੈ ਲਾਈਫ 'ਚ ਅਤੇ ਕਿਵੇਂ ਆਪਦੇ ਘਰਦਿਆਂ ਨੂੰ ਪ੍ਰਾਊਡ ਮਹਿਸੂਸ ਕਰਾਉਣਾ ਆਪਦੇ ਆਪ 'ਤੇ।
ਹੂੰ। ਅੱਗੇ ਤੁਸੀਂ ਫਿਲਮ ਤੇ ਵੈਬ ਸੀਰੀਜ਼ ਬਾਰੇ ਸੋਚਿਆ ਹੋਵੇ ਕੁਛ?
ਸੋ ਮੇਰਾ ਐਜ਼ ਸੱਚ ਨਾ ਹਾਲੇ ਕੋਈ ਪਲਾਨ ਨਹੀਂ ਹੈਗਾ। ਪਹਿਲਾਂ ਮੈਂ ਆਪਦੀ ਸਟੱਡੀ ਪੂਰੀ ਕਰਨੀ ਆ, ਸਾਈਡ ਬਾਏ ਸਾਈਡ ਤੁਹਾਨੂੰ ਪਤਾ ਮੇਰਾ ਬੁਟੀਕ ਦਾ ਚਲੋ ਹਜੇ ਮੈਂ ਸ਼ੁਰੂ ਕੀਤਾ ਆ, ਤਾਂ ਮੈਂ ਤਾਂ ਇਹੀ ਆਡੀਅੰਸ ਨੂੰ ਕਹਿਣਾ ਕਿ ਪਲੀਜ਼ ਮੈਨੂੰ ਸਪੋਰਟ ਕਰੋ ਉਸ ਚੀਜ਼ 'ਚ। If I am doing something good ਤਾਂ ਤੁਹਾਨੂੰ ਉਸ ਚੀਜ਼ ਦੀ ਸਪੋਰਟ ਕਰਨੀ ਚਾਹੀਦੀ ਆ, ਨਾਟ ਦੈਟ ਕਿ ਤੁਹਾਨੂੰ ਮਤਲਬ ਪਿਛਲੀਆਂ ਚਲੋ ਸਾਰੀਆਂ ਚੀਜ਼ਾਂ ਨੂੰ ਨਿਗਲੈਕਟ ਕਰਕੇ ਤੁਹਾਨੂੰ ਮੇਰਾ ਜਿਹੜਾ ਕੁਛ ਮੈਂ ਨਵਾਂ ਸਟਾਰਟ ਕੀਤਾ, ਤੁਹਾਨੂੰ ਉਸ ਚੀਜ਼ ਦੀ ਮੈਨੂੰ ਸਪੋਰਟ ਕਰਨੀ ਚਾਹੀਦੀ ਆ, ਨਾ ਕਿ ਉਹਨਾਂ ਚੀਜ਼ਾਂ 'ਤੇ ਮੈਨੂੰ ਕੁਛ ਨੈਗੇਟਿਵ ਚੀਜ਼ਾਂ ਹੈ ਨਾ ਕਹਿਣੀਆਂ ਚਾਹੀਦੀਆਂ ਨੇ।
ਹੂੰ
ਸੋ
ਇਨਕਮ ਸੋਰਸ ਕੀ ਹੈ ਤੁਹਾਡਾ? ਮਤਲਬ ਕਿ ਵੀ ਇੰਸਟਾਗ੍ਰਾਮ ਤੋਂ ਕਮਾਈ ਇੰਨੀ ਹੋ ਜਾਂਦੀ ਹੈ ਤੁਹਾਨੂੰ?
ਨਹੀਂ, ਇਨਕਮ ਸੋਰਸ ਦੇਖੋ, ਪਹਿਲੀ ਗੱਲ ਤਾਂ ਲਾਈਕ ਮੇਰੇ ਫਾਦਰ ਸਾਹਿਬ ਗਵਰਨਮੈਂਟ ਜੋਬ ਕਰਦੇ ਨੇ, ਸੋ ਮੇਰੇ ਘਰ ਦੇ ਮੈਨੂੰ ਸਪੋਰਟ ਕਰਦੇ ਨੇ ਫਾਈਨੈਂਸ਼ੀਅਲੀ ਵੀ, ਇਮੋਸ਼ਨਲੀ ਵੀ, ਮੈਂਟਲੀ ਵੀ, ਹੈ ਨਾ। ਤਾਂ ਮੇਰੀ ਸਟੱਡੀ ਹਾਲੇ ਚੱਲ ਰਹੀ ਆ, ਸੋ ਥੋੜ੍ਹਾ ਬਹੁਤ ਖਰਚਾ ਮੈਨੂੰ ਮੇਰੇ ਘਰ ਦੇ ਭੇਜਦੇ ਨੇ, ਅਤੇ ਬਾਕੀ I am doing good on like Instagram as well, Snapchat, ਥੋੜ੍ਹੀ ਬਹੁਤ ਮੈਨੂੰ ਪ੍ਰਮੋਸ਼ਨਲ ਇਨਕਮ ਆ ਜਾਂਦੀ ਆ। ਬਾਕੀ I am doing social media managing, so like I have few makeup artist as well, a few uh, designers, ਉਹਨਾਂ ਦਾ ਮੈਂ ਸੋਸ਼ਲ ਮੀਡੀਆ ਮੈਨੇਜ ਕਰਦਾ ਹਾਂ, ਤਾਂ ਉੱਥੋਂ ਮੈਨੂੰ ਇਨਕਮ ਵਧੀਆ ਆ ਜਾਂਦੀ ਆ per month, it's like on salary based.
Okay.
ਤਾਂ ਉਹ ਵੀ ਮੇਰਾ ਇਨਕਮ ਸੋਰਸ ਆ, ਇੰਸਟਾਗ੍ਰਾਮ ਵੀ ਮੇਰਾ ਇਨਕਮ ਸੋਰਸ ਆ, ਅਤੇ ਬਾਕੀ ਕਈ ਵਾਰ ਜਦੋਂ ਘੱਟਦੇ ਵੱਧਦੇ ਹੁਣ ਘਰ ਦੇ ਭੇਜ ਦਿੰਦੇ ਆ।
ਪਹਿਲੇ ਤੇ ਹੁਣ ਦੇ ਵਿੱਚ ਕੀ ਤਬਦੀਲੀ ਆਈ ਤੁਹਾਡੀ, ਮਤਲਬ ਚੇਂਜ ਕਿੰਨਾ ਕੁ ਆਇਆ ਤੁਹਾਡਾ?
ਮੇਰਾ ਬਹੁਤ ਚੇਂਜ ਆਇਆ। ਮੈਨੂੰ ਇਹ ਲੱਗਦਾ ਕਿ ਪਿਛਲੇ ਡੇਢ ਦੋ ਸਾਲ ਤੋਂ ਮੈਂ I'm doing by myself each and everything, ਕਿ ਮੈਂ ਆਪ ਇੰਡੀਪੈਂਡੈਂਟ ਆ, ਆਪਦੇ ਦਮ 'ਤੇ ਮੈਂ ਕਮਾ ਰਿਹਾ ਹਾਂ। ਤਾਂ ਮਤਲਬ ਮੇਰੇ ਘਰਦਿਆਂ ਨੇ ਨਾ ਮੈਨੂੰ ਕਦੇ ਵੀ ਫੋਰਸ ਨਹੀਂ ਕੀਤਾ ਸੀਗਾ ਕਿ ਤੂੰ ਕੰਮ ਕਰ, ਤੂੰ ਕੁਛ ਆਹ ਕਰ, ਕਿਉਂਕਿ ਉਹਨਾਂ ਨੂੰ ਮੇਰੀ ਏਜ ਪਤਾ ਆ। ਬਟ ਹੁਣ ਮੇਰੇ ਘਰਦਿਆਂ ਨੂੰ ਪਤਾ ਕਿ ਸਾਡਾ ਜਵਾਕ ਭਾਈ ਆਪਦਾ ਆਪ ਕਰਦਾ ਆ, ਤਾਂ ਹੁਣ ਉਹ ਵੀ ਪਤਾ ਪ੍ਰਾਊਡਲੀ ਕਹਿੰਦੇ ਨੇ ਕਿ ਤੁਸੀਂ ਕਿਹੜਾ ਸਾਨੂੰ ਖਾਣ ਨੂੰ ਦੇ ਕੇ ਜਾਂਦੇ ਹੋ, ਸਾਡਾ ਜਵਾਕ ਆਪ ਮਿਹਨਤ ਕਰਕੇ ਆਪ ਪੈਸੇ ਕਮਾਉਂਦਾ ਆ। ਤਾਂ ਚੇਂਜ ਹੀ ਚੇਂਜ ਆ, ਬਹੁਤ ਕੁਛ ਚੇਂਜ ਹੋਇਆ ਮੇਰੀ ਲਾਈਫ 'ਚ। ਪਹਿਲਾਂ I'm totally dependent upon my parents, but now ਹੁਣ ਆਪਾਂ ਕਹਿ ਸਕਦੇ ਹਾਂ ਕਿ ਮੈਂ ਇੰਨਾ ਕੁ ਸਫੀਸ਼ੀਐਂਟ ਆ ਕਿ ਮੈਂ ਆਪਦੇ ਦਮ 'ਤੇ ਆਪਦਾ ਆਪ ਕਰ ਸਕਦਾ ਹਾਂ।
ਫਲੈਟ ਜਿਹੜਾ ਤੁਸੀਂ ਲਿੱਤਾ ਵਾ, ਉਹ ਤੁਸੀਂ ਸ਼ੇਅਰ 'ਚ ਲਿੱਤਾ ਕਿ ਮਤਲਬ ਕਿ ਆਪਣਾ ਹੀ ਹੈ?
ਨਹੀਂ ਨਹੀਂ, ਮੇਰਾ ਫਲੈਟ ਆਪਦਾ ਹੀ ਆ, ਲਾਈਕ ਮੇਰੇ ਫਾਦਰ ਸਾਹਿਬ ਦੇ ਨਾਮ 'ਤੇ ਆ।
ਖਾਣਾ ਪੀਣਾ ਬਣਾ ਲੈਂਦੇ ਤੁਸੀਂ?
ਹਾਂ, ਖਾਣਾ ਪੀਣਾ ਮੈਨੂੰ ਆਉਂਦਾ ਆ ਬਣਾਉਣਾ, ਬਟ ਸਟਿਲ ਮੇਰੀ ਮੇਡ ਲੱਗੀ ਹੋਈ ਆ, ਸੋ ਉਹ ਲਾਈਕ ਖਾਣਾ ਮੇਰਾ ਸਾਰਾ ਮੇਡ ਹੀ ਬਣਾਉਂਦੀ ਆ ਮੇਰੀ।
ਮੈਂ ਦੇਖਿਆ ਲੋਕੀ ਬਾਹਰੋਂ ਵੀ ਬੜਾ ਜੋਮੈਟੋ ਜਮੋਟੋ ਵੀ ਬਹੁਤ ਚੱਲਦਾ ਪਿਆ ਅੱਜ ਕੱਲ੍ਹ।
ਹਾਂ, ਬਾਹਰੋਂ ਪਹਿਲਾਂ ਲਾਈਕ ਬਹੁਤ ਬਾਹਰਲਾ ਖਾ ਖਾ ਕੇ ਹੁਣ ਅੱਕੇ ਪਏ ਹਾਂ। ਹੁਣ ਇਹ ਹੁੰਦਾ ਸਾਰਾ ਦਿਨ ਕੰਮ ਕੁਮ ਕਰਕੇ ਘਰੇ ਜਾ ਕੇ ਬੰਦਾ ਐਟਲੀਸਟ ਚੱਜ ਦਾ ਖਾਣਾ ਖਾਵੇ, ਕਿਉਂਕਿ ਆਪਾਂ ਜਿਉਣੇ ਕਾਹਦੇ ਲਈ ਹਾਂ? ਸਿਰਫ ਇੱਕ ਰਹਿਣ ਲਈ, ਖਾਣ ਲਈ, that's it. ਸੋ ਮੈਨੂੰ ਇਹ ਲੱਗਦਾ ਕਿ ਹਾਂ, ਘਰ ਦਾ ਫੂਡ ਸਭ ਤੋਂ ਬੈਸਟ ਆ।
ਤੁਸੀਂ ਅੱਜ ਦੀ ਜਨਰੇਸ਼ਨ ਨੂੰ ਤੁਸੀਂ ਮਤਲਬ ਕੀ ਕਹਿਣਾ ਚਾਹੋਗੇ?
ਮੈਨੂੰ ਇਹ ਲੱਗਦਾ ਕਿ ਅੱਜ ਦੀ ਜਨਰੇਸ਼ਨ ਬਹੁਤ ਸਮਝਦਾਰ ਆ ਅਤੇ ਅੱਜ ਦੀ ਜਨਰੇਸ਼ਨ ਨੂੰ ਆਪਦੇ ਤਰੀਕੇ ਨਾਲ ਜਿਉਣਾ ਚਾਹੀਦਾ, ਆਪਦੇ ਮਾਂ ਪਿਓ ਨੂੰ ਤੰਗ ਨਹੀਂ ਕਰਨਾ ਚਾਹੀਦਾ। ਸਭ ਤੋਂ ਜਿਹੜੀ ਮੇਨ ਚੀਜ਼ ਆ ਨਸ਼ਾ, ਠੀਕ ਹੈ, ਆਪਾਂ ਨੂੰ ਉਹ ਚੀਜ਼ਾਂ ਵੱਲ ਬਿਲਕੁਲ ਨਹੀਂ ਜਾਣਾ ਚਾਹੀਦਾ, ਠੀਕ ਹੈ, ਕਿਉਂਕਿ ਇੱਕ ਕਹਿੰਦੇ ਆ ਨਾ ਕਿ ਜੇ ਆਪਣਾ ਮਾਂ ਪਿਓ ਦੁਖੀ ਆ ਤਾਂ ਰੱਬ ਵੀ ਦੁਖੀ ਆ। ਸੋ ਆਪਦੇ ਮਾਂ ਪਿਓ ਦੀ ਕਦਰ ਕਰੋ, ਕਦੇ ਵੀ ਆਪਦੇ ਮਾਂ ਪਿਓ ਨੂੰ ਦੁਖੀ ਨਾ ਕਰੋ ਅਤੇ ਇੰਡੀਪੈਂਡੈਂਟ ਬਣੋ। ਅੱਜ ਕੱਲ੍ਹ ਤੁਸੀਂ ਦੇਖਿਆ ਹੋਊਗਾ ਕੁੜੀਆਂ ਕੀ ਕਰਦੀਆਂ ਨੇ ਕਿ ਮੁੰਡਿਆਂ ਤੋਂ ਪੈਸੇ ਲੈ ਲੈ ਕੇ, ਹੈ ਨਾ, ਕੀ ਮਤਲਬ ਉਹ ਚੀਜ਼ ਬਿਲਕੁਲ ਗਲਤ ਆ।
ਹੂੰ ਹੂੰ
ਮੈਨੂੰ ਚਾਹੇ ਤੁਸੀਂ ਕੁੜੀ ਹੋ, ਚਾਹੇ ਤੁਸੀਂ ਮੁੰਡਾ ਹੋ, ਚਾਹੇ ਤੁਸੀਂ ਕੁਛ ਵੀ ਹੋ। ਹਾਂ,
ਹਰ ਟਾਈਮ ਮੁੰਡਾ ਵੀ ਪੈਸੇ ਲਾਉਂਦਾ ਚੰਗਾ ਨਹੀਂ ਲੱਗਦਾ।
ਅੱਜ ਕੱਲ੍ਹ ਕੁੜੀਆਂ ਨੇ ਨਾ ਬਿਜ਼ਨਸ ਬਣਾ ਰੱਖਿਆ ਆ ਕਿ ਜੀ ਸਾਡਾ ਬੋਆਏਫਰੈਂਡ ਹੈ, ਸਾਡਾ ਸਾਰਾ ਖਰਚਾ ਚੁੱਕੇ, ਸਾਡੀ ਸ਼ੋਪਿੰਗ ਚੱਕੇ ਅਤੇ ਅਸੀਂ ਐਸ਼ ਕਰੀਏ।
ਇਹ ਕਿਹੜੇ ਸ਼ਹਿਰ 'ਚ ਚੱਲਦਾ ਵੈਸੇ?
ਚੰਡੀਗੜ੍ਹ ਮੋਹਾਲੀ ਓਬਵੀਅਸਲੀ। ਮੈਨੂੰ ਓਨੈਸਟਲੀ ਮੈਨੂੰ ਚੰਡੀਗੜ੍ਹ ਮੋਹਾਲੀ ਬਿਲਕੁਲ ਨਹੀਂ ਪਸੰਦ, ਅਤੇ ਜੇ ਮੈਨੂੰ ਕੋਈ ਕਵੇ ਨਾ ਕਿ ਹਾਂਜੀ ਤੁਹਾਨੂੰ ਚੰਡੀਗੜ੍ਹ ਮੋਹਾਲੀ ਇੰਨੇ ਦੀ ਜੋਬ ਮਿਲਣਾ, ਨੋ, ਨੈਵਰ ਐਵਰ। ਮੈਨੂੰ ਲੱਗਦਾ ਕਿ ਹੁਣ ਮੈਂ ਲੁਧਿਆਣੇ ਆ, ਸਾਡਾ ਲੁਧਿਆਣਾ ਸ਼ਹਿਰ ਬਹੁਤ ਵਧੀਆ ਆ ਅਤੇ ਮੈਨੂੰ ਇੱਥੇ ਰਹਿਣਾ ਬਹੁਤ ਵਧੀਆ ਲੱਗਦਾ ਹੈ। ਅਤੇ ਜੇ ਮੈਨੂੰ ਚੰਡੀਗੜ੍ਹ ਮੋਹਾਲੀ ਮੈਨੂੰ ਬਿਲਕੁਲ ਨਹੀਂ ਪਸੰਦ, ਬਿਲਕੁਲ ਵੀ ਨਹੀਂ, ਕਿਉਂਕਿ ਹੁਣ ਪਿਛਲੇ ਤਿੰਨ ਚਾਰ ਸਾਲਾਂ 'ਚ ਚੰਡੀਗੜ੍ਹ ਮੋਹਾਲੀ ਇੰਨਾ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਗੰਦ ਪੈ ਚੁੱਕਿਆ ਆ ਕਿ ਬਿਲਕੁਲ ਨਹੀਂ, ਨੋ।
ਆ ਪਿੱਛੇ ਕਿ ਅਸੀਂ ਦੇਖਿਆ ਸੀ ਕਿ ਤੁਸੀਂ ਇੱਕ ਨਵੀਂ ਗੱਡੀ ਵੀ ਕਢਾਈ ਹੈ।
ਹਾਂ, ਮੈਨੂੰ ਗੱਡੀ ਲੈਤੀ ਨੂੰ ਹਜੇ ਪੰਜ ਛੇ ਮਹੀਨੇ ਹੋਏ ਆ। ਤਾਂ ਜੇ ਮੈਂ ਗੱਡੀ ਲੈਤੀ ਆ ਤਾਂ ਮੈਂ ਉਹਦੇ ਦਮ 'ਤੇ ਲੈਤੀ ਆ, ਨਾ ਮੈਂ ਆਪਦੇ ਘਰਦਿਆਂ ਨੂੰ ਤੰਗ ਕੀਤਾ, ਨਾ ਮੈਂ ਕਿਸੇ, ਆਪਾਂ ਕਹਿ ਸਕਦੇ ਨਾ ਕਿ ਕਿਸੇ ਦੇ ਸਿਰ 'ਤੇ, ਹੈ ਨਾ, ਨਾ ਕਿਸੇ ਦੇ ਸਿਰ 'ਤੇ ਗੱਡੀ ਲੈਤੀ ਆ, ਆਪਦੇ ਦਮ 'ਤੇ ਲੈਤੀ ਆ, ਆਪਦੇ ਪੈਸੇ ਇਕੱਠੇ ਕੀਤੇ, ਗੱਡੀ ਲੈਤੀ, ਠੀਕ ਹੈ।
ਹੂੰ ਹੂੰ
ਅਤੇ ਮੈਨੂੰ ਲੱਗਦਾ ਕਿ if I am independent ਤਾਂ I am doing it by myself.
ਮੈਂ ਗੱਡੀ ਲੈਤੀ, ਆਪ ਲੈਤੀ, ਮੈਂ ਫਲੈਟ ਲੈਤਾ, ਆਪ ਲੈਤਾ। ਹੁਣ ਮੈਂ ਆਪਦਾ ਬੁਟੀਕ ਖੋਲ੍ਹਿਆ ਆ, ਉਹ ਵੀ ਆਪਦਾ ਬਿਜ਼ਨਸ ਖੋਲ੍ਹਿਆ, ਆਪਦੇ ਸਿਰ 'ਤੇ ਖੋਲ੍ਹਿਆ, ਨਾ ਕਿ ਕਿਸੇ ਦੇ ਸਿਰ 'ਤੇ ਖੋਲ੍ਹਿਆ। ਤਾਂ ਜਿਹੜੇ ਲੋਕ ਮੈਨੂੰ ਗਲਤ ਕਹਿੰਦੇ ਨੇ, ਉਹਨਾਂ ਲਈ ਮੇਰਾ ਇਹ ਮੈਸੇਜ ਆ ਕਿ ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਂ ਗਲਤ ਕਿੱਥੇ ਆ? ਮੈਂ ਸਾਰਾ ਕੁਛ ਆਪਦੇ ਦਮ 'ਤੇ ਕੀਤਾ, ਮੈਂ ਉੱਥੇ ਗਲਤ ਆ? ਮੈਂ ਕਦੇ ਆਪਦੇ ਮਾਂ ਪਿਓ ਨੂੰ ਤੰਗ ਨਹੀਂ ਕੀਤਾ, ਉਹਨਾਂ ਨੂੰ ਕੁਛ ਮਾੜਾ ਨਹੀਂ ਕਿਹਾ, ਉਹਨਾਂ ਦੀ ਹਮੇਸ਼ਾ ਰਿਸਪੈਕਟ ਕੀਤੀ, ਮੈਂ ਉੱਥੇ ਗਲਤ ਆ? ਤਾਂ ਤੁਸੀਂ ਲੋਕ ਕਿਹੜੇ ਪੁਆਇੰਟ ਆਫ View ਤੋਂ ਮੈਨੂੰ ਗਲਤ ਜੱਜ ਕਰਦੇ ਹੋ?
ਜ਼ਿਆਦਾਤਰ ਤੁਹਾਡੇ ਕੱਪੜਿਆਂ 'ਤੇ ਕਰਦੇ ਨੇ ਜੱਜ, ਤਾਂ ਤੁਸੀਂ ਬੁਟੀਕ ਹੀ ਖੋਲ੍ਹ ਲਈ ਆਪਣੀ।
ਹਾਂ, ਇਹ ਤੁਸੀਂ ਬਿਲਕੁਲ ਸਹੀ ਕਿਹਾ। ਹੁਣ ਹੁਣ ਮੈਂ ਆਪਦਾ ਬੁਟੀਕ ਖੋਲ੍ਹਿਆ ਨਾ, now I'm promoting my business in my style. ਹੁਣ ਮੈਨੂੰ ਪਿੱਛੇ ਜੇ ਨਾ ਦੋ ਤਿੰਨ ਮੁੰਡਿਆਂ ਨੇ ਕਿਹਾ ਕਿ ਜੀ ਤੁਸੀਂ ਤਾਂ ਹੁਣ ਸੂਟ ਪਾਉਣ ਲੱਗ ਗਏ। ਆ ਮੈਂ ਹੁਣ ਪਾਇਆ ਆ, ਇਹਨੂੰ ਕੋਰਡ ਸੈਟ ਕਹਿੰਦੇ ਨੇ, we can't consider it in a suit. So ਮੈਂ ਜੇ ਕੋਰਡ ਸੈਟਸ ਪਾਏ ਨੇ ਤਾਂ ਉਹ ਤਾਂ ਬਹੁਤ ਨਾਰਮਲ ਆ। ਮੈਂ ਕਿਹੜਾ ਕੋਈ ਜੀ ਸਿਰ 'ਤੇ ਚੁੰਨੀ ਲੈ ਕੇ, ਸੁਰਖੀਆਂ ਬਿੰਦੀਆਂ ਮੂੰਹ 'ਤੇ ਲਾ ਕੇ, ਹੈ ਨਾ? So no, it's not like that. ਮੈਂ ਜੇ ਬੁਟੀਕ ਖੋਲ੍ਹਿਆ ਤਾਂ ਮੈਨੂੰ ਇਹ ਚਲੋ ਪਹਿਲਾਂ ਮੈਂ ਆਪਦਾ ਡਰੈਸਿੰਗ ਸੈਂਸ ਵਧੀਆ ਕਰਾਂ, ਜੇ ਮੈਂ ਆਪ ਵਧੀਆ ਕੱਪੜੇ ਪਾਊਂ ਫੇਰ ਹੀ ਲੋਕ ਆ ਕੇ ਮੇਰੀ ਬੁਟੀਕ 'ਤੇ ਦੇਖਣਗੇ, ਤਾਂ ਉਹ ਮੈਨੂੰ ਸਪੋਰਟ ਕਰਨਗੇ।
ਤੁਹਾਡੀ ਲਾਈਫ ਦੇ ਵਿੱਚ ਕੋਈ ਇੱਦਾਂ ਦਾ ਮੋੜ ਆਇਆ ਜਿਹਦੇ ਵਿੱਚ ਤੁਸੀਂ ਬਿਲਕੁਲ ਹੀ ਟੁੱਟ ਗਏ ਹੋ ਅੰਦਰੋਂ, ਨਾ ਮਾਂ ਬਾਪ ਵੱਲੋਂ ਸਪੋਰਟ, ਨਾ ਯਾਰਾਂ ਵੱਲੋਂ ਕੋਈ ਸਪੋਰਟ?
ਇੱਕ ਹੁੰਦਾ, ਇੱਕ ਟਾਈਮ ਆਉਂਦਾ ਆ ਕਿ ਜਦੋਂ ਮਤਲਬ ਤੁਹਾਡੇ ਨਾਲ ਕੋਈ ਨਹੀਂ ਹੁੰਦਾ, ਹੈ ਨਾ, ਤੁਸੀਂ ਬਿਲਕੁਲ ਇਕੱਲੇ ਹੁੰਦੇ ਹੋ। ਮਤਲਬ ਕੁਛ ਟਾਈਮ ਪਹਿਲਾਂ ਮੇਰਾ ਫਰੈਂਡ ਸਰਕਲ ਪਹਿਲਾਂ ਨਾ ਬਹੁਤ ਵਧੀਆ ਸੀਗਾ ਕਿ ਮੇਰੇ ਬਹੁਤ ਫਰੈਂਡ ਸੀ, ਬਟ ਥੋੜ੍ਹਾ ਟਾਈਮ ਪਹਿਲਾਂ ਕਿ ਮੇਰੇ ਨਾਲ ਕੋਈ ਵੀ ਨਹੀਂ ਖੜ੍ਹਿਆ ਸੀਗਾ। ਇੱਕ ਟਾਈਮ ਆਇਆ ਸੀਗਾ ਜਦੋਂ ਕਿ ਮੈਂ ਘਰਦਿਆਂ ਨਾਲ ਵੀ ਕੋਈ ਮੇਰੀਆਂ ਗੁੱਡ ਇਕੁਏਸ਼ਨਸ ਨਹੀਂ ਸੀਗੀਆਂ, ਮੇਰੇ ਯਾਰਾਂ ਦੋਸਤਾਂ ਨੇ ਵੀ ਮੇਰਾ ਸਾਥ ਨਹੀਂ ਦਿੱਤਾ। ਬਹੁਤ ਮਤਲਬ ਉਦੋਂ ਲਾਈਕ ਮੈਂ ਬਹੁਤ ਕੁਛ ਫੇਸ ਕੀਤਾ ਆ ਉਹ ਟਾਈਮ 'ਚ ਜਦੋਂ ਮੈਂ ਹੋਸਪਿਟਲਾਈਜ਼ ਸੀ, ਅਤੇ ਮੇਰੇ ਕਾਫੀ ਯਾਰ ਦੋਸਤ ਨੇ ਜਿਹੜੇ ਕਿ ਪਹਿਲਾਂ ਮੈਨੂੰ ਸਪੋਰਟ ਕਰਦੇ ਸੀਗੇ, ਬਟ
ਤੁਹਾਡੀ ਤਾਂ ਅੱਖਾਂ ਹੀ ਭਰ ਆਈਆਂ ਜੀ।
ਲੋਕ ਬਹੁਤ ਜ਼ਿਆਦਾ ਤੰਗ ਕਰਦੇ ਨੇ। ਤੁਸੀਂ ਕਿਸੇ ਨੂੰ ਪਲੀਜ਼ ਇੰਨਾ ਤੰਗ ਨਾ ਕਰੋ ਕਿ ਅਗਲਾ ਬੰਦਾ ਸੱਚੀ ਕੋਈ ਗਲਤ ਸਟੈਪ ਚੱਕ ਲਏ।
ਕਿਹੜੇ ਮੋੜ 'ਤੇ ਤੁਹਾਨੂੰ ਐਂ ਲੱਗਿਆ ਕਿ ਤੁਸੀਂ ਬਹੁਤ ਜ਼ਿਆਦਾ ਟੁੱਟ ਗਏ ਹੋ?
ਯਾਰ ਮੈਂ ਬਹੁਤ ਕੁਝ ਫੇਸ ਕੀਤਾ, ਬਟ ਇੱਕ ਟਾਈਮ 'ਤੇ ਆ ਕੇ ਮੇਰਾ ਫਰੈਂਡ ਸਰਕਲ ਜਮਾ ਲਾਈਕ ਜਮਾ ਜ਼ੀਰੋ ਹੋ ਗਿਆ ਸੀਗਾ। ਤਾਂ
ਤੇ ਫੈਮਿਲੀ ਨੇ ਵੀ ਸਪੋਰਟ ਨਹੀਂ ਕੀਤੀ?
ਮੈਂ ਦੀ ਫੈਮਿਲੀ ਮੇਰੇ ਨਾਲ ਸੀ। ਉਹ ਟਾਈਮ 'ਤੇ ਨਾ ਮੈਂ ਫਲੈਟ ਬਹਿ ਕੇ ਇਕੱਲੇ ਰੋਂਦੇ ਰਹਿਣਾ, ਕੰਧਾਂ ਵੱਲ ਦੇਖ ਕੇ ਮੇਰਾ ਦਿਮਾਗ ਖਰਾਬ ਹੁੰਦਾ ਸੀਗਾ ਕਿ now it's too much, but still ਮੈਨੂੰ ਸੀਗਾ ਨਹੀਂ ਨਹੀਂ ਨਹੀਂ, ਮੈਂ ਸਟਰੋਂਗਲੀ ਆਪਦੇ ਆਪ ਨੂੰ ਸਾਂਭਣਾ ਹੈ, ਠੀਕ ਆ। ਮੈਂ ਸਿੰਗਲ ਚਾਈਲਡ ਹਾਂ, ਮੈਨੂੰ ਇਹ ਆ ਮੈਂ ਆਪਦੇ ਮਾਂ ਪਿਓ ਦਾ ਧਿਆਨ ਰੱਖਣਾ।
ਸਟਰੋਂਗਲੀ ਮੈਂ ਸੁਸਾਇਟੀ ਅੱਗੇ ਆਉਣਾ ਅਤੇ ਮੈਂ ਹਰੇਕ ਚੀਜ਼ ਸਟਰੋਂਗਲੀ ਕਰਨੀ ਆ, ਤਾਂ ਕਿ ਕਿਸੇ ਨੂੰ ਮਤਲਬ ਇਹ ਨਾ ਲੱਗੇ ਕਿ ਇਹ ਇਸ ਪੁਆਇੰਟ 'ਤੇ ਗਲਤ ਆ। ਬਟ ਲੋਕ ਨਹੀਂ ਜਿਉਣ ਦਿੰਦੇ, ਲੋਕ ਸਮਝਦੇ ਨੇ ਕਿ ਪਤਾ ਨਹੀਂ ਮਤਲਬ ਇਹਦੇ ਕੋਲ ਪੈਸਾ ਕਿੱਥੋਂ ਆਉਂਦਾ, ਇਹ ਕੁਛ ਗਲਤ ਕਰਦਾ ਆ। ਤੁਸੀਂ ਮੰਨੋਗੇ ਕਿ ਮਤਲਬ ਮੇਰੇ ਆਪਦੇ ਫਰੈਂਡ ਸਰਕਲ ਨੇ ਜਿਨ੍ਹਾਂ ਨੂੰ ਮੈਂ ਕਹਿੰਦਾ ਸੀ ਕਿ ਜੀ ਇਹਨਾਂ 'ਚ ਤਾਂ ਮੇਰੀ ਜਾਨ ਵੱਸਦੀ ਆ, ਉਹਨਾਂ ਨੇ ਮੇਰੇ ਬਾਰੇ ਇਹੋ ਜਿਹੀਆਂ ਗੱਲਾਂ ਕੀਤੀਆਂ ਨੇ ਕਿ ਮੈਂ ਪਤਾ ਨਹੀਂ ਕਿ ਬਹੁਤ ਗਲਤ ਕੁਛ ਕਰਦਾ ਆ।
ਐਕਸਪਲੇਨ ਕਰਨਾ ਚਾਹੋਗੇ ਜਿੰਨਾ ਜਿਨ੍ਹਾਂ ਨੇ ਕਿਹਾ ਕੁਝ?
ਮਤਲਬ ਕਿਸੇ ਮੇਰੇ ਸਰਕਲ 'ਚ ਕਿਸੇ ਨੇ ਮੇਰੇ ਘਰੇ ਮੇਰੇ ਮੰਮਾ ਨੂੰ ਫੋਨ ਲਾ ਕੇ ਕਿਹਾ ਕਿ ਇਹ ਤਾਂ ਜੀ ਚਿੱਟਾ ਵੇਚਦਾ ਆ, ਇਹ ਕੁਛ ਗਲਤ ਕਰਦਾ ਆ।
ਉਹਨਾਂ ਨੂੰ ਇੱਦਾਂ ਕਿਉਂ ਲੱਗਿਆ ਫਿਰ?
ਪਤਾ ਨਹੀਂ, ਮੈਨੂੰ ਨਹੀਂ ਪਤਾ, ਉਹਨਾਂ ਦੀ ਆਪਦੀ ਸੋਚ ਆ, ਹੈ ਨਾ। ਬਟ ਮੈਂ ਕਦੇ ਵੀ ਕਿਸੇ ਦਾ ਗਲਤ ਨਹੀਂ ਕੀਤਾ। ਜਿਹੜੇ ਮੇਰੇ ਯਾਰ ਦੋਸਤ ਨੇ, ਜਿਹੜੇ ਕਿ ਹੁਣ ਮੇਰੇ ਨਾਲ ਨੇ, ਉਹਨਾਂ ਨੂੰ ਪਤਾ ਕਿ ਮੈਂ ਕਦੇ ਵੀ ਕਿਸੇ ਨਾਲ ਕੁਛ ਗਲਤ ਨਹੀਂ ਕੀਤਾ, ਨਾ ਕਦੇ ਮੈਂ ਇਹੋ ਜਿਹਾ ਕੁਛ ਗਲਤ ਕੰਮ ਕੀਤਾ ਆ। ਉਹਨਾਂ ਦੇ ਅਕੋਰਡਿੰਗ ਤਾਂ ਮੇਰੇ ਨਾਲ ਕੁੜੀਆਂ ਰਹਿੰਦੀਆਂ ਨੇ, ਮੈਂ ਬਹੁਤ ਗਲਤ ਕੁਛ ਕਰਦਾ, ਹੈ ਨਾ। ਬਟ ਮੈਨੂੰ ਪਤਾ, ਮੇਰੇ ਵਾਹਿਗੁਰੂ ਨੂੰ ਪਤਾ ਕਿ ਮੈਂ ਕਿੱਥੇ ਹਾਂ, ਮੇਰੇ ਘਰਦਿਆਂ ਨੂੰ ਪਤਾ ਕਿ ਮੈਂ ਇਹੋ ਜਿਹਾ ਕਦੇ ਕੁਛ ਗਲਤ ਕੰਮ ਨਹੀਂ ਕੀਤਾ ਜਿੱਥੋਂ ਕਿਤੇ ਮੈਨੂੰ ਕੋਈ ਗਲਤ ਇਨਕਮ ਆਉਂਦੀ ਹੋਵੇ ਜਾਂ ਕੁਛ ਗਲਤ ਮੇਰਾ ਇਨਕਮ ਸੋਰਸ ਹੋਵੇ। ਮੈਨੂੰ ਇਹ ਲੱਗਦਾ ਕਿ ਮੈਂ ਇਕੱਲਾ ਥੋੜ੍ਹੀ ਹਾਂ ਕਿ ਮਤਲਬ ਆਪਾਂ ਕਹਿ ਲਈਏ ਕਿ ਮੈਂ ਇਕੱਲਾ ਥੋੜ੍ਹੀ ਹਾਂ ਜਿਹੜਾ ਕਿ ਮੈਂ ਇਹ ਚੀਜ਼ਾਂ ਕਰਦਾ ਹਾਂ, ਮੈਂ ਵੀ ਵੀਡੀਓਜ਼ ਪਾਉਂਦੀ ਹਾਂ। ਬਹੁਤ ਬਹੁਤ ਹੋਰ ਵੀ L G B T Q community 'ਚੋਂ ਬਿਲੋਂਗ ਕਰਦੇ ਨੇ ਜਿਨ੍ਹਾਂ ਨੇ ਕਿ ਬਹੁਤ ਜ਼ਿਆਦਾ, ਮਤਲਬ ਮੈਂ ਤਾਂ ਕਦੇ ਕੁਛ ਇਹੋ ਜਿਹਾ ਗਲਤ ਕੀਤਾ ਨਹੀਂ, ਬਹੁਤ ਐਕਸੈਸ ਲੈਵਲ ਵਾਲੀਆਂ ਚੀਜ਼ਾਂ ਵੀ ਜਿਹੜੀਆਂ ਕਮਿਊਨਿਟੀ ਦੇ ਲੋਕ ਨੇ ਉਹ ਕਰਦੇ ਨੇ, ਜੋ ਕਿ ਚੀਜ਼ ਗਲਤ ਆ। ਨਾਲੇ ਜੇ ਮੈਨੂੰ ਜੇ ਮੈਨੂੰ ਵਾਹਿਗੁਰੂ ਨੇ ਬਣਾਇਆ ਐਵੇਂ ਦਾ, ਹੈ ਨਾ, ਤਾਂ ਇਹਦੇ 'ਚ ਮੇਰਾ ਤਾਂ ਕੋਈ ਕਸੂਰ ਹੀ ਨਹੀਂ ਗਾ। ਤੁਸੀਂ ਲੋਕ ਲੱਗਦੇ, ਤੁਸੀਂ ਤੁਹਾਨੂੰ ਲੋਕਾਂ ਨੂੰ ਲੱਗਦਾ ਆ ਕਿ ਜੀ ਇਹ ਤਾਂ ਸਾਰਾ ਕੁਛ ਜਾਣ ਕੇ ਕਰਦੇ ਆ ਜਾਂ ਫੇਮ ਲਈ ਕਰਦੇ ਆ, ਬਟ ਨਹੀਂ ਨਹੀਂ, ਇਹੋ ਜਿਹਾ ਕੁਛ ਨਹੀਂ ਹੁੰਦਾ। ਇੱਕ ਜਿਹੜੀ ਤੁਹਾਡੀ ਸੋਲ ਆ ਨਾ, ਤੁਸੀਂ ਆਪਦੀ ਸੋਲ ਨੂੰ, ਆਪਦੀ ਰੂਹ ਨੂੰ ਤੁਸੀਂ ਬਦਲ ਨਹੀਂ ਸਕਦੇ, ਠੀਕ ਹੈ। ਜੇ ਤੁਹਾਨੂੰ ਜੋ ਤੁਹਾਨੂੰ ਰੱਬ ਨੇ ਬਣਾ ਕੇ ਭੇਜਤਾ ਤਾਂ ਤੁਹਾਨੂੰ ਉਵੇਂ ਦਾ ਹੀ ਰਹਿਣਾ ਚਾਹੀਦਾ ਆ। ਅਤੇ ਮੈਂ ਇਹ ਦੁਨੀਆ ਦੇ ਅਕੋਰਡਿੰਗਲੀ ਮੈਂ ਐਂ ਹੀ ਰਹਿਣਾ ਸੀਗਾ, ਨਾ ਮੈਂ ਆਪਦੇ ਆਪ ਨੂੰ ਚੇਂਜ ਕਰਨਾ ਆ, ਠੀਕ ਆ। ਮੈਨੂੰ ਪਤਾ ਮੈਂ ਬਹੁਤ ਸਹੀ ਹਾਂ, ਮੇਰੇ ਮਾਂ ਪਿਓ ਨੂੰ ਪਤਾ, ਹੋਰ ਮੈਨੂੰ ਕਿਸੇ ਤੋਂ ਕੋਈ ਫਰਕ ਨਹੀਂ ਪੈਂਦਾ। ਸੋ ਜਿਹੜੇ ਲੋਕ ਮੈਨੂੰ ਸਪੋਰਟ ਕਰਦੇ ਨੇ, ਬਹੁਤ ਬਹੁਤ ਤੁਹਾਡਾ ਧੰਨਵਾਦ, thank you so ਮੱਚ ਕਿ ਤੁਸੀਂ ਮੈਨੂੰ ਸਪੋਰਟ ਕਰਦੇ ਹੋ। ਬਾਕੀ ਜਿਹੜੇ ਮੇਰੇ ਹੇਟਰਸ ਨੇ, ਮੈਨੂੰ ਨੈਗੇਟਿਵ ਕਮੈਂਟ ਕਰਦੇ ਆ, ਕੋਈ ਚੱਕਰ ਨਹੀਂ, ਵਾਹਿਗੁਰੂ ਸਭ ਕੁਛ ਦੇਖਦਾ ਆ। ਇਹ ਨਹੀਂ ਪਤਾ ਕਦੋਂ ਕਿਹਦੇ ਕੀ ਚੀਜ਼ ਹੋ ਜੇ, ਠੀਕ ਹੈ,
ਕਰਮਾ ਕਿਤੇ ਨਾ ਕਿਤੇ ਆ ਕੇ ਤਾਂ ਇਫੈਕਟ ਪਾਉਂਦਾ ਹੀ ਹੈ।
ਪਾਉਂਦਾ ਹੀ ਆ। ਤੁਸੀਂ ਮੈਨੂੰ ਗਲਤ ਬੋਲੋਗੇ, ਇਹ ਨਹੀਂ ਪਤਾ ਤੁਹਾਡੇ ਤੁਹਾਡੇ ਵੀ ਜਵਾਕ ਹੋਣੇ ਆ, ਇਹ ਨਹੀਂ ਪਤਾ ਤੁਹਾਡਾ ਜਵਾਕ ਕਦੋਂ ਕਿਵੇਂ ਨਿਕਲੇ, ਠੀਕ ਹੈ।
ਡੈਫੀਨੇਟਲੀ।
ਜੇ ਤੁਸੀਂ ਇੱਥੇ ਮੈਨੂੰ ਜੇ ਤੁਸੀਂ ਮੈਨੂੰ ਇੱਕ ਚੀਜ਼ ਗਲਤ ਕਹੋਗੇ ਨਾ, ਤੁਹਾਡੇ ਆਪ ਅੱਗੇ ਸੌ ਚੀਜ਼ਾਂ ਗਲਤ ਆਉਣਗੀਆਂ, ਠੀਕ ਆ। ਜੇ ਮੈਂ ਗਲਤ, ਪਹਿਲੀ ਗੱਲ ਤਾਂ ਮੈਂ ਗਲਤ ਨਹੀਂ, ਮੈਂ ਬਿਲਕੁਲ ਸਹੀ ਹਾਂ ਆਪਦੇ ਆਪ 'ਚ। ਬਾਕੀ ਇਹ ਨਹੀਂ ਪਤਾ ਤੁਹਾਡੇ ਗਾਂਹ ਕੀ, ਬਟ ਲੋਕਾਂ ਨੂੰ ਨਾ ਇੱਥੇ ਇੱਕ ਆਪਣੇ ਹਊਆ ਬਣਾਇਆ ਹੋਇਆ ਹੈ ਕਿ ਜੀ ਇਹਨੇ ਪਤਾ ਨਹੀਂ ਕਿੱਡਾ ਕੁ ਕੁਛ ਗਲਤ ਕਰ ਲਿਆ, ਇਹਨੇ ਕੀ ਗਲਤ ਕੱਪੜੇ ਪਾ ਲਏ। ਉਹ ਚੀਜ਼ ਗਲਤ ਆ। ਮੈਨੂੰ ਇਹ ਲੱਗਦਾ ਕਿ ਆਪਾਂ ਨੂੰ ਹਰੇਕ ਬੰਦੇ ਦੀ ਸਪੋਰਟ ਕਰਨੀ ਚਾਹੀਦੀ ਆ, ਨਾ ਕਿ ਉਹਨੂੰ ਮਤਲਬ ਉੱਤੋਂ ਐਂ ਥੱਲੇ ਡੇਗਣਾ ਚਾਹੀਦਾ ਆ। ਜੇ ਰੱਬ ਨੇ ਕਿਸੇ ਬੰਦੇ ਨੂੰ ਭੇਜਿਆ ਆ ਤਾਂ ਉਹ ਕਿਸੇ ਮਕਸਦ ਲਈ ਭੇਜਿਆ ਆ। ਸੋ
ਜਾਂ ਤਾਂ ਰੱਬ ਕਹਿੰਦੇ ਭੇਜਦਾ ਹੀ ਨਾ, ਜੇ ਭੇਜਿਆ ਫਿਰ ਬੰਦਾ ਵਧੀਆ ਜ਼ਿੰਦਗੀ ਦਿਖਾਵੇ ਆਪਾਂ ਨੂੰ।
ਸਹੀ ਗੱਲ ਆ, ਮਤਲਬ ਘੁੱਟ ਘੁੱਟ ਕੇ, ਮਤਲਬ ਰੋ ਰੋ ਕੇ ਮਰਨ ਨਾਲੋਂ ਚੰਗਾ ਕਿ ਆਪਦੇ ਆਪ ਨੂੰ ਤੁਸੀਂ ਖੁਸ਼ ਰੱਖੋ, ਆਪਦੀ ਲਾਈਫ ਆਪਦੇ ਤਰੀਕੇ ਨਾਲ ਵਧੀਆ ਜਿਉ ਤੁਸੀਂ।
ਤੁਸੀਂ ਅੱਜ ਦੀ ਲਾਈਫ ਦਾ ਤੁਸੀਂ ਕੀ ਕੀ ਸਿੱਖਿਆ?
ਮੈਂ ਇਹ ਸਿੱਖਿਆ ਕਿ ਤੁਹਾਨੂੰ ਇੰਡੀਪੈਂਡੈਂਟ ਹੋਣਾ ਚਾਹੀਦਾ, ਆਪਦੇ ਤਰੀਕੇ ਨਾਲ ਜਿਉਣਾ ਚਾਹੀਦਾ, ਖੁੱਲ੍ਹ ਕੇ ਆਪਦੇ ਪੁਆਇੰਟਸ ਸੁਸਾਇਟੀ ਅੱਗੇ ਰੱਖਣੇ ਚਾਹੀਦੇ ਆ, ਅਤੇ ਜੇ ਤੁਹਾਨੂੰ ਕੋਈ ਡੀਮੋਟੀਵੇਟ ਕਰਦਾ ਉਹਨੂੰ ਬਹੁਤ ਸਟਰੋਂਗਲੀ, ਬਹੁਤ ਮਤਲਬ ਉਸ ਚੀਜ਼ ਨਾਲ ਕਾਮਲੀ ਹੈਂਡਲ ਕਰਨਾ ਚਾਹੀਦਾ ਆ, ਕਿ ਤੁਹਾਨੂੰ ਆਪਦੇ ਆਪ 'ਚ ਨਾ ਇੱਕ ਕੋਨਫੀਡੈਂਸ ਹੋਣਾ ਚਾਹੀਦਾ ਕਿ ਜੀ ਮੈਂ ਸਹੀ ਹਾਂ ਅਤੇ ਮੈਂ ਸਹੀ ਰਹਿਣਾ ਆ ਅਤੇ ਕੋਈ ਮੈਨੂੰ ਕੁਛ ਗਲਤ ਨਹੀਂ ਕਹਿ ਸਕਦਾ।
ਸੋ ਹੋਪ ਤੁਹਾਨੂੰ ਸਾਡਾ ਪੋਡਕਾਸਟ ਬਹੁਤ ਵਧੀਆ ਲੱਗਿਆ ਹੋਊਗਾ, ਤਾਂ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ ਤੁਹਾਡਾ, thank you ਸਾਡੇ ਪੋਡਕਾਸਟ ਆਉਣ ਲਈ।
Thank you ਜੀ, thank you so much.
Thank you.